ਖੜ ਜਾ ਹੁਣ, ਡੇਗ ਨਾ ਨਹੀਂ, ਹੌਲੀ ਤਾਰੀ। ਉਹ ਸਿੱਧੂ ਕਿਵੇਂ ਬੈਠੀ ਹੈ ਦੇਖ ਕੁਰਸੀ ਤੇ ਚੜੀ ਹੈ। ਚਾਚੇ ਕੇ ਜਾ ਕੇ ਉੱਥੇ ਲਾਇਆ ਹੀ ਉਂਗਲਾਂ ਪੁੱਠੀਆਂ ਸਿੱਧੀਆਂ, ਚਾਚੀ ਕੋਲੇ ਸੌ ਸੌ ਕੁਛ ਕਹਿ ਕੇ ਆਈ ਹੈ। ਮੇਰੇ ਜਵਾਕ ਨੂੰ ਰੋਟੀ ਪਕਾ ਕੇ ਦੇਤੀ, ਆਪਦੇ ਨੂੰ ਟਿਫਨ ਚ ਪਰੌਂਠੇ ਪਾਤੇ ਹੈ। ਤੇਰੇ ਜਵਾਕ ਨੂੰ ਮੈਂ ਕੋਈ, ਤੇਰਾ ਜਵਾਕ ਮੇਰਾ ਦੁਸ਼ਮਣ ਹੈ। ਆ ਭਾਂਡੇ ਆ ਦੇਖ ਲੈ, ਧੋ ਕੇ ਧਰ ਕੇ ਗਈ ਸੀ ਤੇ ਮੋਬਾਈਲ ਚੱਕੀ ਬੈਠੀ ਹੈ, ਭਾਂਡੇ ਨਹੀਂ ਚੱਕੇ। ਕਰਾ ਲਓ ਸਕੀਆਂ ਭੈਣਾਂ ਦਾ ਰਿਸ਼ਤਾ, ਭੈ- ਕਰਾਇਆ ਤਾਂ ਐ ਸੀ ਵੀ ਭੈਣ ਬਣ ਕੇ ਰਹੂਗੀ, ਡੈਣ ਬਣ ਗਈ ਡੈਣ।
ਕੀ ਹੋ ਗਿਆ? ਕਿਉਂ ਬੋਲੀ ਜਾਨੀ ਆ?
ਹਾਂ ਨਾ ਬੋਲਾਂ ਨਾ ਤਾਂ ਹੋਰ ਕੀ ਕਰਾਂ? ਪਹਿਲਾਂ ਮੈਨੂੰ ਐਂ ਦੱਸ, ਤੂੰ ਚਾਚੇ ਕੇ ਘਰੇ ਗਈ ਸੀ, ਕੀ ਕਹਿ ਕੇ ਆਈ ਐ?
ਕਿਉਂ, ਕੀ ਲੜ ਗਿਆ ਤੇਰੇ? ਮੈਂ ਚਾਚੇ ਕੇ ਘਰੇ ਕੀ ਕਹਿਣਾ, ਜਿਹੋ ਜਿਹੀਆਂ ਤੂੰ ਕਰਤੂਤਾਂ ਕਰਦੀ ਆਂ, ਉਹੀ ਕਹਿ ਕੇ ਆਈ ਸੀ ਮੈਂ।
ਕੀ ਕਹਿ ਕੇ ਆਈ ਐ? ਪਹਿਲਾਂ ਮੈਨੂੰ ਆਪਦੇ ਮੂੰਹ ਨਾਲ,
ਤਾਂ ਮੈਂ ਤਾਂ ਤੈਨੂੰ ਬੋਲ ਕੇ ਨਹੀਂ ਸੁਣਾਇਆ, ਪਰ ਹੁਣ ਮੈਨੂੰ ਸਰਦਾ ਨਹੀਂ, ਹੁਣ ਮੈਨੂੰ ਕਹਿਣਾ ਪਊਗਾ।
ਆਪਦੇ ਮੂੰਹ ਨਾਲ ਦੱਸ ਮੈਨੂੰ ਵੀ ਕਹਿ ਕੇ ਕੀ ਆਈ ਐ, ਚਾਚੀ ਨੇ ਮੇਰੇ ਕੋਲ ਕੀ ਦੱਸਿਆ, ਫਿਰ ਮੈਂ ਤੈਨੂੰ ਦੱਸ ਦੂੰ।
ਦੇਖ ਹਰਪ੍ਰੀਤ, ਤੈਨੂੰ ਵੀ ਸਾਰਾ ਪਤਾ ਗੱਲ ਦਾ ਤੇ ਮੈਨੂੰ ਵੀ ਪਤਾ, ਤੇ ਤੂੰ ਅਣਜਾਣ ਨਾ ਬਣ ਹੁਣ। ਤਾਂ ਤੂੰ ਸਵੇਰੇ ਆਪਦੇ ਜਵਾਕਾਂ ਦਾ ਪਰੌਂਠੇ ਲਾ ਲਾ ਕੇ ਦੇ ਦੇ ਤੇ ਮੇਰੇ ਮੁੰਡੇ ਨੂੰ ਰੋਟੀ ਪਾਤੀ ਤੂੰ ਟਿਫਨ 'ਚ।
ਨਾ ਤੈਨੂੰ ਨਹੀਂ ਪਤਾ, ਮੇਰਾ ਜਵਾਕ ਤਾਂ ਉਹੀ ਗੱਲ ਚੰਗਾ ਭਲਾ ਸੀ, ਖਾ ਲੂਗਾ। ਤੇਰਾ ਜਵਾਕ ਬਿਮਾਰ ਹੋਇਆ ਪਿਆ, ਉਹਨੂੰ ਰੇਸ਼ਾ ਹੋਇਆ ਪਿਆ ਸੀ, ਮੈਂ ਸਬਜ਼ੀ ਨਾਲ ਰੋਟੀ ਪਾਤੀ ਉਹਨੂੰ।
ਮੈਂ ਤਾਂ ਉਹਦੀ ਮਾਂ, ਅੱਛਾ ਮੈਨੂੰ ਤਾਂ ਪਤਾ ਨਹੀਂ ਲੱਗਦਾ ਉਹਨੂੰ ਰੇਸ਼ਾ ਹੋਇਆ ਕਿ ਕੀ ਹੋਇਆ। ਰਾਤ ਦਵਾਈ ਦੇਤੀ ਸੀ ਉਹਨੂੰ ਮੈਂ, ਠੀਕ ਆ। ਜਵਾਕ ਝਾਕਦਾ ਸੀਗਾ ਵੀ ਮੈਨੂੰ ਤਾਂ ਰੋਟੀ ਪਾਤੀ, ਇਹਨੂੰ ਪਰੌਂਠੇ ਪਾਤੇ।
ਨਹੀਂ ਤੂੰ ਟਿਕੀ ਰਹਿ, ਮੈਂ ਤੈਨੂੰ ਜਾਣਦੀ ਆ ਮਾਂ ਨੂੰ, ਕਿੱਡੀ ਕੁ ਮਾਂ ਐ ਤੂੰ ਉਹਦੀ, ਕਿੰਨਾ ਕੁ ਤੂੰ ਜਵਾਕ ਦਾ ਕਰਦੀ ਐ।
ਆਹੋ
ਆ ਸਾਰਾ ਦਿਨ ਮੋਬਾਈਲ ਚੋਂ ਤਾਂ ਤੂੰ ਨਿਕਲਦੀ ਨਹੀਂ, ਡੱਕਾ ਤੂੰ ਕੰਮ ਦਾ ਨਹੀਂ ਤੋੜਦੀ।
ਨਾ ਹੋਰ ਤੂੰ ਪਾਲਦੀਆਂ ਜਵਾਕਾਂ ਨੂੰ, ਮੈਂ ਤਾਂ ਆਪਦੇ ਜਵਾਕ ਆਪ ਹੀ ਪਾਲੇ ਨੇ, ਤੂੰ ਥੋੜਾ ਪਾਲੇ ਐ।
ਨਾ ਮੈਨੂੰ ਐਂ ਦੱਸ, ਜਦੋਂ ਆਪਾਂ ਪਹਿਲਾਂ ਛੋਟੀਆਂ ਹੁੰਦੀਆਂ ਕੁਮਾਰੀਆਂ ਹੁੰਦੀਆਂ ਸੀ, ਪੇਕੀ ਸੀ, ਕਿੰਨਾ ਰਲ ਮਿਲ ਕੇ ਕੰਮ ਕਰਦੀਆਂ ਸੀ, ਹੁਣ ਤੂੰ ਸਾਰਾ ਦਿਨ ਦੁਸ਼ਮਣੀ ਬਣੀ ਰਹਿਣੀ ਐ।
ਹੁਣ ਫਿਰ ਤੂੰ ਆਪ ਲੱਗੀ ਬਹਿਬਤਾ ਕਰਨਾ, ਉਦੋਂ ਤੂੰ ਵਧੀਆ ਹੁੰਦੀ ਸੀ।
ਮੈਂ ਕੀ ਕਰੀਆਂ ਬਹਿਬਤਾਂ?
ਤੇ ਹੋਰ ਹਰੇਕ ਕੰਮ ਚ ਤੂੰ ਨਗੋਚ ਕੱਢ ਦਿੰਨੀ ਹੈਗੀ।
ਨਾ ਫਿਰ ਆਹ ਮੈਂ ਭਾਂਡੇ ਰੱਖ ਕੇ ਗਈ ਸੀ ਭਈ ਧੋ ਕੇ, ਹੁਣ ਚੱਕ ਤਾਂ ਤੂੰ ਵੀ ਸਕਦੀ ਸੀ।
ਕੋਈ ਨੀ ਫਿਰ ਚੱਕ ਦਾਂਗੇ, ਹੁਣ ਕੀ ਮੀਂਹ ਆਈ ਜਾਂਦਾਗਾ, ਸੁੱਕ ਜਾਣ ਦੇ ਭਾਂਡਿਆਂ ਨੂੰ।
ਨਾ ਸੁੱਕਣ ਨੂੰ ਹੁਣ ਕੋਈ ਉਹੀ ਗੱਲ ਤੇਲ ਪਈ ਜਾਂਦੀ ਹੈ ਨਾ ਤੇ ਦੁਪਹਿਰਾ ਚੜਿਆ ਪਿਆ ਬਾਹਰ ਵਿੱਚ ਦੀ।
ਤੂੰ ਤਾਂ ਸਾਰਾ ਦਿਨ ਬੇਬੇ ਤਾਂ ਕੁਛ ਕਹਿੰਦੀ ਨੀਗੀ, ਤੂੰ ਸਾਰਾ ਦਿਨ ਲੱਗੀ ਜਾਂਦੀ ਰਹਿੰਦੀ ਐ ਮੇਰੇ ਤੇ।
ਬੇਬੇ ਨੇ ਕੀ ਕਹਿਣਾ ਹੈ? ਬੇਬੇ ਤਾਂ ਉਂਗਲਾਂ ਲਾਉਂਦੀ ਏ ਚਾਰ ਚੁਫੇਰੇ, ਬੇਬੇ ਤਾਂ ਲੜਾਈ ਦੇਖ ਕੇ ਰਾਜੀ ਐ।
ਪੇਕੀ ਜਾਣਾ ਹੋਵੇ ਤਾਂ ਪਹਿਲੀਆਂ 'ਚ ਹੀ ਤਿਆਰ ਹੋ ਜਾਂਦੀ ਐ ਲੀੜੇ ਪਾ ਕੇ, ਮੈਂ ਜਾਊਂਗੀ ਭਾਈ ਰਾਜਵੀਰ ਤੂੰ ਘਰੇ ਰਹਿ।
ਆਹੋ
ਕੀ ਗੱਲ, ਮੇਰੇ ਨੀ ਪੇਕੇ ਹੈਗੇ, ਮੈਂ ਨੀ ਜਾਣਾ?
ਪੇਕੀ ਤਾਂ ਫਿਰ ਮੈਂ ਹੁਣ ਵੀ ਜਾ ਕੇ ਆਉਂਗੀ, ਤੂੰ ਕਿਹੜਾ ਮੈਨੂੰ ਹਟਾ ਦੇਂਗੀ ਜਾਣੋ।
ਤੇ ਫਿਰ ਮੈਂ ਵੀ ਜਾਣਾ, ਮੇਰੇ ਵੀ ਪੇਕੇ ਆ, ਤੂੰ ਆਪ ਮੂਹਰੇ ਹੋ ਜਾਨੀ ਆ ਜਿੱਧਰ ਕਿੱਧਰ। ਜੇ ਕਿਤੇ ਜਾਣਾ ਮੈਂ ਵੱਡੀ ਆ ਭਾਈ, ਮੈਂ ਜਾਊਂਗੀ। ਕਿਉਂ ਮੇਰੇ ਕੋਈ ਚਾਅ ਨਹੀਂ ਹੈਗੇ, ਮੈਂ ਨਹੀਂ ਜਾਣਾ ਕਿਤੇ?
ਲੈ ਫਿਰ ਇੱਕ ਜਾਣੀ ਜਾਂਦਾ ਹੁੰਦਾ ਘਰ ਚ, ਹੁਣ ਸਾਰਾ ਟੱਬਰ ਤੁਰ ਪੈਂਦਾ ਹੁੰਦਾ ਹੈ।
ਜ਼ਰੂਰੀ ਫਿਰ ਸੁੱਖਿਆ ਤਾਂ ਨਹੀਂ ਹੈਗਾ ਵੀ ਤੂੰ ਹੀ ਜਾਣਾਗਾ, ਮੈਂ ਵੀ ਜਾ ਸਕਦੀ ਆ।
ਹੁਣ ਕਿਤੇ ਵਿਆਹ ਸ਼ਾਦੀ ਆ ਗਈ, ਦੋ ਜਾਣੇ ਵਗ ਜਾਂਦੇ ਆਂਗੇ। ਹੁਣ ਬਾਈ ਆ, ਉਹ ਤਾਂ ਵਿਚਾਰਾ ਉਹਦੀ ਡਿਊਟੀ ਕਰਦਾ ਤੇ ਉਹ ਤੈਨੂੰ ਕਿੱਥੋਂ ਲੈ ਕੇ ਆ ਜੀ?
ਆਹੋ ਤੂੰ ਹੀ ਰਿਹਾ ਕਰ ਜਿੱਧਰ ਕਿੱਧਰ ਮੂਹਰੇ ਤਿਆਰ ਆ, ਮੈਨੂੰ ਤਾਂ ਇੱਥੇ ਘਰੇ ਬਿਠਾਈ ਰੱਖਿਆ ਕਰ।
ਹਾਂ ਦੇਖ ਭੈਣੇ, ਜਦੋਂ ਤੇਰਾ ਬਾਈ ਜਾਂਦਾ ਮੈਨੂੰ ਤਾਂ ਨਾਲ ਜਾਣਾ ਪਊਗਾ। ਐਂ ਕਰਿਆ ਕਰ, ਫੌਜੀ ਨੂੰ ਸੱਦ ਲਿਆ ਕਰ, ਤੂੰ ਵਗ ਜਾ ਕਰ ਹਰੇਕ ਪ੍ਰੋਗਰਾਮ ਤੇ।
ਤੇ ਮੈਂ ਤੇ ਬੇਬੇ ਵਗ ਜਾ ਕਰਾਂਗਾ ਦੋਨੇ, ਨਾ ਤੂੰ ਮੈਨੂੰ ਤੇ ਬੇਬੇ ਨੂੰ ਜਰਦੀ ਹੈਗੀ।
ਨਾ ਬੇਬੇ ਹੁਣ ਘਰੇ ਨਾ ਰਹੇ, ਐ ਹੁਣ ਬੇਬੇ ਤੁਰੀ ਫਿਰੇ ਚਾਰ ਚੁਫੇਰੇ।
ਤੇ ਤੂੰ ਰਹਿ ਜਾ ਕਰ ਘਰੇ, ਤੈਨੂੰ ਕੀ ਹੁੰਦਾ ਘਰੇ ਰਹਿਣ ਨੂੰ?
ਬੇਬੇ ਜਦੋਂ ਬੇਬੇ ਦੀ ਉਮਰ ਸੀ, ਜੋ ਬੇਬੇ ਦੀ ਉਮਰ ਸੀ ਨਾ, ਬੇਬੇ ਨੇ ਆਪਦੀ ਉਮਰ 'ਚ ਸਭ ਕੁਝ ਦੇਖਿਆ, ਖਾਇਆ, ਹੰਢਾਇਆ। ਸਾਡੇ ਨਾਲ ਵਗ ਚੱਲਿਆ ਕਰ। ਉਹ ਤਾਂ ਮੂੰਹ ਮੋਟਾ ਕਰਕੇ, ਜੇ ਤਾਂ ਬੇਬੇ ਜਾਊਗੀ ਮੈਂ ਤਾਂ ਜਾਊਂਗੀ ਨਹੀਂ, ਮੈਂ ਜਾਂਦੀ ਨਹੀਂ।
ਆਇਆ ਹੁਣ ਮੈਥੋਂ ਕਿਉਂ ਜਾਈਦਾ ਗਾ?
ਚਿੰਬੜੀ ਨਾ ਬੇਬੇ ਦੇ ਲੜਨਾ।
ਘਰੇ ਆ ਕੇ ਨਾਲੇ ਤੇਰੇ ਨਾਲ ਜਾਊ, ਨਾਲੇ ਆ ਕੇ ਸਾਰਾ ਕੰਮ ਕਰੋ। ਤੂੰ ਬਾਰੀ ਬੰਨ ਲਾ, ਮੇਰੀ ਗੱਲ ਸੁਣ, ਇੱਕ ਥਾਂ ਤੂੰ ਵਗ ਜਾ ਕਰ, ਇੱਕ ਥਾਂ ਮੈਂ ਵਗ ਜਾ ਕਰੂੰਗੀ। ਜਿੱਧਰ ਕਿੱਧਰ ਤੂੰ ਤਾਂ ਆਪ ਜਾਨੀ ਐ।
ਮੈਂ ਤਾਂ ਜਮਾ ਨਹੀਂ ਬਾਰੀ ਬੰਨ੍ਹਦੀ, ਨਾ ਅੱਜ ਬੰਨਾ ਨਾ ਸਵੇਰੇ ਬੰਨਾ। ਮੈਂ ਤੈਨੂੰ ਦੱਸਾਂ, ਜਿੱਥੇ ਤੇਰੀ ਸੱਸ ਲੈ ਕੇ ਜਾਂਦੀ ਹੁੰਦੀ ਨਾ, ਵਗ ਜਾ ਕਰ।
ਆਹੋ, ਸੱਸ ਤਾਂ ਮੇਰੀ ਤੂੰ ਬਣੀ ਰਹਿਨੀ ਐ ਚੌਵੀ ਘੰਟੇ, ਸੱਸ ਲੈ ਕੇ ਪਹਿਲੀ ਮੂਹਰੇ ਹੋ ਜਾਨੀ ਐ ਤੂੰ ਤਾਂ, ਪਹਿਲੀ ਅੱਗਾ ਬੋਚ ਲੈਨੀ ਐ ਹਰੇਕ ਗੱਲ ਦਾ।
ਨਾ ਮੈਂ ਕੀ ਅੱਗਾ ਬੋਚੇ?
ਚੀਜ਼ ਕੋਈ ਤੂੰ ਨਹੀਂ ਬਣਾਉਣ ਦਿੰਦੀ, ਖਰਚਾ ਨਾ ਕਰੋ, ਐ ਨਾ ਕਰੋ, ਸਾਰਾ ਤੇਰਾ ਚੱਲਦਾ ਗਾ ਘਰੇ, ਮੈਨੂੰ ਤਾਂ ਕੋਈ ਪੁੱਛਦਾ ਨਹੀਂ ਹੈਗਾ।
ਨਾ ਪੁੱਛਣ ਨੂੰ ਤੈਨੂੰ ਕੀ ਪੁੱਛ ਗਏ ਹੁਣ? ਜਿਹੜਾ ਕੁਝ ਬਣਾਉਣਾ ਹੁੰਦਾ ਬਣਾ ਲਿਆ ਕਰ, ਬਣਾਉਣ ਤੋਂ ਕਿੱਦੇ ਰੋਕੀ ਆ? ਉਦੋਂ ਤਾਂ ਉਹੀ ਗੱਲ ਮੰਨਿਆ, ਇੱਥੇ ਬੈਠੀ ਕੁਰਸੀ ਤੇ ਬੈਠੀ ਭਾਲਦੀ ਆ, ਜਿਹੜਾ ਕੁਝ ਕਰੀ ਜਾਂਦੀ ਆ ਖਾ ਲਾਂਗੇ।
ਬਸ ਹੁਣ ਤਾਂ ਤੇਰੀਆਂ ਝੱਲਣੀਆਂ ਪੈਣੀਆਂ, ਇਹੋ ਜਿਹੇ ਉਹ ਨੇ ਤੇਰੇ ਮਗਰ ਲਾਤਾ ਮੈਨੂੰ ਇੱਥੇ, ਕਿਤੇ ਹੋਰ ਵਿਆਹਿਆ ਹੁੰਦਾ ਤਾਂ ਵਧੀਆ ਰਹਿੰਦੀ ਆਪਦੀ।
ਮੇਰੇ ਮਗਰ ਨਹੀਂ ਲੈ ਲੱਗ ਕੇ ਤਾਂ ਉਹਦੇ ਘਰ ਵਾਲੇ ਦੇ ਮਗਰ ਹੀ ਆਈਆਂ। ਮੈਂ ਤੈਨੂੰ ਦੱਸਾਂ, ਚੰਗੀ ਚੰਗੀ ਤਨਖਾਹ ਹੁੰਦੀ ਆ, ਚੰਗੀ ਘਰੇ ਬੈਠੀ ਖਾਨੀਆਂ ਨੇ ਚਾਂਬਲਦੀਆਂ।
ਤੇਰੇ ਮਗਰ ਲੱਗ ਕੇ ਆਈ ਐ। ਆਹੋ, ਉਹਨਾਂ ਨੂੰ ਤਾਂ ਐ ਸੀ ਵੀ ਵੱਡੀ ਕੁੜੀ ਵਧੀਆ ਰੱਖੂਗੀ ਖਿਆਲ ਇਹ ਤਾਂ।
ਐਦੋਂ ਨੂੰ ਤਾਂ ਨਾ ਕਿਸੇ ਦਾ ਮੈਂ ਹੋਰ ਕਰਾਇਆ ਹੁੰਦਾ, ਕੋਈ ਮੇਰੇ ਦਰਾਣੀ ਜਠਾਣੀ ਆਈ ਹੁੰਦੀ, ਤੇਰੇ ਨਾਲ ਤਾਂ ਉਹ ਵੀ ਚੰਗੀ ਹੁੰਦੀ।
ਆਹੋ, ਫੇਰ ਤਾਂ ਤੈਨੂੰ ਵੀ ਲੱਗ ਜਾਂਦਾ ਪਤਾ।
ਆਹੋ, ਮੈਂ ਤਾਂ ਸਕੀ ਭੈਣ ਦਾ ਐ ਕਰਾਇਆ ਸੀ, ਮੇਰੀ ਭੈਣ ਸੌਖੀ ਰਹੂਗੀ, ਮੈਨੂੰ ਨਹੀਂ ਸੀ ਪਤਾ ਕਿ ਮੇਰੀ ਦੁਸ਼ਮਣ ਬਣ ਜੂ।
ਸਾਰਾ ਦਿਨ ਕੌਂਸੀ ਜਾਊ, ਨਾਲੇ ਜਵਾਕਾਂ ਨੂੰ ਕੌਂਸਦੀ ਐ, ਨਾਲੇ ਮੈਨੂੰ ਕੌਂਸਦੀ ਐ ਸਾਰਾ ਦਿਨ।
ਹਾਂ ਹਾਂ, ਕੌਣ ਦੀ ਇਹਦੇ ਜਵਾਕਾਂ ਨੂੰ ਵੱਡੀ ਆ ਗਈ ਇਹ। ਲੈ ਮੈਨੂੰ ਤਾਂ ਕਹਿੰਦੀ ਮੈਨੂੰ ਕਿਤੇ ਜਾਣ ਹੀ ਨਹੀਂ ਦਿੰਦੀ। ਲੈ ਐ ਕਰੀ, ਹੁਣ ਜਿੱਦੇ ਜਾਣਾ ਹੋਊ ਨਾ, ਇਸੇ ਨੂੰ ਕਹੂੰ ਵੀ ਲੈ ਗੱਡੀ ਚਲਾ ਕੇ ਤੂੰ ਹੀ ਲੈ ਜਾ, ਤੇਰੇ ਬਾਈ ਨੂੰ ਵੀ ਨਹੀਂ ਜਾਣ ਦਿੰਦੀ, ਲੈ ਜੀ ਬੁੜੀ ਚਲਾ ਲੈ ਜਾ ਗੱਡੀ।
ਤਿੰਨ ਬੁੜੀਆਂ ਨੇ ਘਰੇ, ਲੈ ਇੱਕ ਵੀ ਨਹੀਂ ਜਾਂਦੀ, ਨਰਮਾ ਖਰਾਬ ਹੋਈ ਜਾਂਦਾ। ਬੇਬੇ, ਤੂੰ ਵੀ ਸਾਰਾ ਦਿਨ ਇੱਥੇ ਹੀ ਬੈਠੀ ਰਹਿਣੀ ਹੈਗੀ।
ਹਾਂ, ਹੋਰ ਮੈਂ ਕੀ ਕਰਾਂ?
ਤੁਸੀਂ ਤਿੰਨ ਜਾਣੀਆਂ ਹੋ ਘਰੇ ਤੇ ਨਰਮਾ ਆਪਣਾ ਸਾਰਾ ਖਰਾਬ ਹੋਈ ਜਾਂਦਾ।
ਹਾਂ,
ਉਹ ਨਰਮਾ ਉਹਨਾਂ ਤੋਂ ਕੱਲੇ ਬੰਦੇ ਤੋਂ ਚੁਗਿਆ ਨਹੀਂ ਜਾਣਾਗਾ, ਨਾਲ ਆਪਾਂ ਨੂੰ ਵੀ ਹੱਥ ਪੜਥਾ ਲਵਾਉਣਾ ਪਊਗਾ।
ਖਾਸਾ ਖੜੇ ਪਏ ਨਰਮਾ।
ਬੇਬੇ, ਨਰਮਾ ਤਾਂ ਜਮਾਂ ਚਿੱਟਾ ਹੋਇਆ ਪਿਆਗਾ।
ਤੂੰ ਕਹ ਹਰਪ੍ਰੀਤ ਨੂੰ, ਮੈਂ ਤੇ ਹਰਪ੍ਰੀਤ ਵਗ ਜਾ ਕਰਕੇ।
ਮੈਂ ਤਾਂ ਕਹਿੰਦਾ ਤੁਸੀਂ ਐਂ ਕਰਿਆ ਕਰੋ, ਭੂੰਦੀ ਤਿੰਨੇ ਵਗ ਜਾ ਕਰੋ ਘਰੇ, ਮੈਂ ਮੱਝਾਂ ਨੂੰ ਸਾਂਭ ਲਿਆ ਕਰੂੰਗਾ, ਜਾਂ ਤੁਸੀਂ ਦੋ ਜਣੀਆਂ ਵਗ ਜਾਓ, ਇੱਕ ਜਣੀ ਘਰੇ ਰਹਿ ਪਿਆ ਕਰੋ।
ਤੂੰ ਕ-
ਜਾਂਦੀ ਤੁਸੀਂ ਇੱਕ ਵੀ ਨਹੀਂ ਹੈਗੀ।
ਤੂੰ ਆਇਆ ਕੱਲਾ, ਤੂੰ ਕਿੱਥੋਂ ਸਾਂਭ ਲਿਆ ਕਰੇਗਾ? ਲੀੜਾ ਲੱਤਾ ਵੀ ਧੋਣ ਵਾਲਾ ਹੋ ਜਾਂਦਾ, ਜਵਾਕ ਸਕੂਲੋਂ ਵੀ ਆਉਂਦੇ, ਉਹਨਾਂ ਨੂੰ ਚਾਹ ਪਾਣੀ ਕਰਨਾ ਹੁੰਦਾ ਆ। ਇੱਕ ਬੁੜੀ ਬਿਨਾਂ ਘਰੇ ਬਿਨਾਂ ਵੀ ਨਹੀਂ ਸਰਦਾ।
ਬੇਬੇ, ਇੱਕ ਘਰੇ ਰਹਿ ਪੋ, ਦੋ ਜਣੀਆਂ ਵਗ ਜਾ ਕਰੋ, ਤੁਸੀਂ ਤਾਂ ਤਿੰਨੀ ਘਰੇ ਫਿਰਦੀ ਹੋ, ਜਾਂਦੀ ਇੱਕ ਵੀ ਹੈ ਨਹੀਂ।
ਉਹ ਕਿਹੜਾ ਆਖੇ ਲੱਗਦੀਆਂ ਗੀਆਂ, ਤੂੰ ਕਹਿ ਕੇ ਦੇਖ ਲੈ ਹਰਪ੍ਰੀਤ ਨੂੰ।
ਬੇਬੇ, ਮੇਰੀ ਗੱਲ ਸੁਣ, ਉਹ ਮੈਂ ਉਹਨਾਂ ਨੂੰ ਕਹਿੰਦਾ ਸੋਹਣਾ ਲੱਗੂਗਾ?
ਹਾਂ,
ਤੂੰ ਹੀ ਕਹਿ, ਤੇਰੀਆਂ ਨੂੰਹਾਂ ਨੇ, ਉਹਨਾਂ ਨੂੰ ਦੋਨਾਂ ਨੂੰ ਤੋਰਿਆ ਕਰ, ਤੂੰ ਤੂੰ ਘਰੇ ਰਿਹਾ ਕਰ।
ਲੈ ਮੈਥੋਂ ਕਿਹੜਾ ਡਰਦੀਆਂ, ਤੈਥੋਂ ਤਾਂ ਹਜੇ ਡਰਦੀ ਆ ਮਾੜਾ ਮੋਟਾ। ਹਰਪ੍ਰੀਤ ਤਾਂ ਦੂਜੀ ਤਾਂ ਜਮੇ ਹੀ ਡਰਦੀ, ਉਹ ਆਖੂਗੀ ਮੈਂ ਕਿਉਂ ਜਾਵਾਂ, ਮੇਰੇ ਤਾਂ ਬੰਦਾ ਫੌਜੀ ਆ।
ਬੇਬੇ, ਫਿਰ ਉਸੇ ਨੂੰ ਕਹਿ, ਹਰਪ੍ਰੀਤ ਤਾਂ ਮੇਰੀ ਆਪ ਕਿੱਥੋਂ ਮੰਨੂਗੀ, ਤੂੰ ਉਹਨੂੰ ਕਹੇ ਰਾਜਵੀਰ ਨੂੰ, ਰਾਜਵੀਰ ਵਗ ਜਾ ਕਰੂਗੀ।
ਬੜਾ ਇਹਨਾਂ ਦਾ ਪੰਗਾ ਹੀ ਹੋ ਗਿਆ, ਵਿਚਾਲੇ ਫਸੇ ਪਏ ਆ। ਕਿੱਥੇ ਦੋਨਾਂ ਦਾ ਇੱਕ ਲਿਆਂਦਾ ਕਰ ਰਿਸ਼ਤਾ ਇੱਕ ਘਰ ਦਾ।
ਉਹ ਸਕੀਆਂ ਭੈਣਾਂ ਤੂੰ ਹੀ ਲਈਆਂ ਨੇ, ਅਗਲੇ ਸਕੀਆਂ ਭੈਣਾਂ ਦਾ ਰਿਸ਼ਤਾ ਲੈ ਲੈਣੇ ਆ।
ਮੈਨੂੰ ਕੀ ਪਤਾ ਸੀ ਵੀ ਉਦੋਂ ਵੀ ਜ਼ਿਆਦਾ ਸਰੀਕੇ ਹੱਥੀਆਂ ਹੋ ਜਾਣਗੀਆਂ, ਮੈਂ ਤਾਂ ਐਸੀ ਵੀ ਰੱਖ ਕੇ ਚੱਲਣਗੀਆਂ।
ਹਾਂ, ਉਹ ਤਾਂ ਜੇ ਅੱਡੋ ਅੱਡ ਦੀਆਂ ਹੋਈਆਂ ਤਾਂ ਇਹਨਾਂ ਸ਼ਰੀਕਾ ਘੱਟ ਕਰਦੀਆਂ ਸਮਾਂ ਦੀ, ਹੁਣ ਬਾਹਲਾ ਕਰਦੀਆਂ ਨੇ, ਪਤਾ ਨਹੀਂ ਕੀ ਕਾਰਨ ਹੈ।
ਅੱਡੋ ਅੱਡੀ ਦੀਆਂ ਨੂੰ ਅੱਡੋ ਅੱਡੀ ਦੀਆਂ ਨੂੰ ਝਿੜਕਿਆ ਜਾਂਦਾ ਕਿਸੇ ਪਾਸੇ, ਇਹ ਤਾਂ ਜਮੇ ਹੀ ਲੋਟ ਆਉਂਦੀਆਂ, ਏਕਾ ਕਰ ਲੈਂਦੀਆਂ ਜੇ ਝਿੜਕਦੇ ਆ ਤਾਂ ਫਿਰ ਆ ਉਹ ਉਧਰ ਵਗ ਜਾਂਦੀ ਆ, ਕੋਈ ਉਧਰ ਵਗ ਜਾਂਦੀ ਆ, ਕੋਈ ਨੀ ਲੋਟ ਆਉਂਦੀ। ਪੁੱਛ ਕੇ ਦੇਖਦੀ ਆ ਮੈਂ ਜੇ ਤਾਂ ਲੱਗਦੀਆਂ ਆਖੇ।
ਹਾਂ ਬੇਬੇ, ਪੁ- ਪੁੱਛਣਾ ਕੀ ਹੈ ਇਹਨਾਂ ਨੂੰ, ਐਂ ਕਰ ਤੂੰ, ਜੇ ਦੋਨੇ ਭੈਣੀ ਵਗ ਜਾ ਕਰਨ ਤਾਂ ਬੜਾ ਵਧੀਆ ਹੈ।
ਹਾਂ,
ਤੂੰ ਘਰੇ ਰਿਹਾ ਪਿਆ ਕਰ, ਮਾੜਾ ਮੋਟਾ ਮਾਲ ਪੁੱਛਦਾ ਮੈਂ ਕਰਾ ਦਿਆ ਕਰੂ ਤੇਰੇ ਨਾਲ ਆਪਣਾ।
ਜਾਂ ਐਂ ਕਰ ਲੈਣੇ ਆਪਾਂ ਇਹਨਾਂ ਨੂੰ, ਇਹਨਾਂ ਦੀ ਬਾਰੀ ਬੰਨ ਲੈਣੇ ਆ
ਹਾਂ, ਜਾਂ ਬਾਰੀ ਬਣ ਲੈ।
ਵੀ ਭਾਈ ਚਾਰ ਦਿਨ ਤੂੰ ਜਾਣਾ, ਚਾਰ ਦਿਨ ਤੂੰ ਜਾਣਾ।
ਹਾਂ, ਚਾਰ ਪੰਜ ਦਿਨ ਵਿੱਚ ਦੀ ਤੂੰ ਵਗ ਜਾ ਕਰੀਂ, ਬਾਰੀ ਨਾਲ ਕੀ ਹੁੰਦਾ ਹੈ।
ਹਾਂ, ਐ ਲੋਟ ਆਉਣਗੀਆਂ ਇਹ। ਹਾਂ, ਮੈਂ ਤਾਂ ਦੋਨਾਂ ਨਾਲ ਹੀ ਵਗ ਜਾ ਕਰੂੰ।
ਉਹ ਨਾਲੇ ਆਪ ਦਾ ਬੰਦਾ ਕੋਲੇ ਚੰਗਾ ਹੁੰਦਾ, ਨਾਲੇ ਚਾਹ ਪਾਣੀ ਬਣਾ ਦਿੰਦਾ ਹੈ, ਨਾਲੇ ਨਿਗਰਾਨੀ ਹੁੰਦੀ ਹੈ।
ਹਾਂ, ਨਾ ਮੈਂ ਤਾਂ ਚੱਲ ਤੂੰ ਘਰੇ ਪਸ਼ੂ ਸਾਂਭਦਿਆ ਕਰੀ, ਇਹ ਆਦਾ ਜਵਾਕ ਜੱਲਾ ਸਾਂਭਦਿਆ ਕਰੂ, ਜਿਹੜੀ ਇੱਕ ਜਾਣੀ ਰਹੂਗੀ ਨਾ ਰੋਟੀ ਟੁੱਕ ਪਕਾਇਆ ਕਰੂ ਆਪਣੇ
ਹਾਂ ਬੇਬੇ, ਨਾਲੇ ਕਿਹੜਾ ਬਾਹਲਾ ਚਿਰ ਆ, ਮਹੀਨੇ ਚ ਆਪਾਂ ਨਰਮਾ ਇਕੱਠਾ ਕਰ ਲਾਂਗੇ ਆਪਦਾ।
ਨਾਲ। ਮੈਂ ਤਾਂ ਮਹੀਨਾ ਵੀਹ ਦਿਨ ਮਸਾਂ ਉਹਦੀ ਇਕੱਠੇ ਹੋ ਜਾਂਦੇ ਆ, ਹੁਣ ਕਿਹੜਾ ਅੱਗੇ ਆਏ ਨਰਮੇ ਅੱਗੇ ਸੀਗੇ ਜਿਹੜਾ ਦੋ ਦੋ ਮਹੀਨੇ ਨਰਮੇ ਆਏ।
ਹਾਂ, ਅੱਗੇ ਤਾਂ ਬੇਬੇ ਲੇਟ ਕੰਮ ਚੱਲਦਾ ਸੀਗਾ ਨਰਮੇ ਦਾ, ਲੇਟ ਹੀ ਨਰਮਾ ਨਿਬੜਦਾ ਸੀਗਾ।
ਹਾਂ,
ਹੁਣ ਤਾਂ ਗੇਤੀ ਖਿੰਡ ਜਾਂਦੇ ਨੇ, ਇਹ ਗੇਤੀ ਕੰਮ ਨਿਬੜ ਜਾਂਦਾ ਹੈ।
ਹੁਣ ਤਾਂ ਹੋਰ ਅੱਗੇ ਤੱਕ ਤੇ ਸੁੱਕਤੇ ਚ ਜਾ ਕੇ ਦੀਵਾਲੀ ਵੇਲੇ ਚੁਗਦੇ।
ਚੰਗਾ ਬੇਬੇ, ਸਮਝਾ ਉਹਨਾਂ ਨੂੰ।
ਕਹਿੰਦੀ ਆ ਮੈਂ ਜੇ ਜਾਣਗੀਆਂ ਆਖੇ ਲੱਗਣਗੀਆਂ, ਬਾਰੀ ਨਾ ਬਾਈ ਬਾਰੀ ਬੰਨ ਲੋ ਵੀ ਆਪਦੀ, ਜੇ ਊਂ ਨਹੀਂ ਜਾਣਾ ਤਾਂ।
ਹੁਣ ਜਮਾ ਨੀ ਡੱਕਾ ਤੋੜਦੀ, ਦੇਖ ਲਾ, ਪਾ ਕੇ ਮੌਜ ਨਾਲ ਪ੍ਰੈਸ ਕਰਕੇ ਲੀੜੇ ਤੜਕੀ ਹੋ ਜੂਗੀ ਤਿਆਰ, ਹੱਥ ਹੀ ਨਹੀਂ ਲਾਉਂਦੀ ਕਿਸੇ ਕੰਮ ਦੇ।
ਰਾਜਵੀਰ, ਕੀ ਕਰਦੀ ਫਿਰਦੀ ਐ ਤੂੰ?
ਹਾਂ ਬੇਬੇ। ਮੈਂ ਤਾਂ ਇਧਰੋਂ ਸੰਨੀ ਜੀ ਦੇਖ ਕੇ ਆਈ ਸੀਗੀ ਪਸ਼ੂਆਂ ਨੂੰ।
ਉਹ ਗਰਲਾਲ ਕਹਿੰਦਾ ਨਰਮਾ ਚੁਗਣ ਚੱਲਿਆ ਕਰੋ, ਕਹਿੰਦਾ ਨਰਮਾ ਖਰਾਬ ਹੋਈ ਜਾਂਦਾ ਹੈ।
ਨਾ ਬਾਈ ਨੂੰ ਕਹ ਹਰਪ੍ਰੀਤ ਨੂੰ ਕਹਦੇ ਵਗ ਜਾ ਕਰੂਗੀ। ਕਿਹਨੂੰ ਕਹਿੰਦਾ ਸੀ ਵੀ ਰਾਜਵੀਰ ਨੂੰ ਲੈ ਜੀ ਨਾਲ?
ਉਹ ਤਾਂ ਐਂ ਕਹਿੰਦਾ ਸੀ, ਕਹਿੰਦਾ ਸੀ ਦੋ ਜਾਣੀਆਂ ਨਰਮਾ ਚੁਗਣ ਜਾਇਆ ਕਰੋ, ਇੱਕ ਜਾਣੀ ਘਰੇ ਰਹਿ ਜਾ ਕਰੋ।
ਦੇਖ ਬੇਬੇ, ਮੈਂ ਘਰੇ ਰਹਿ ਜਾ ਕਰੂੰਗੀ, ਤੁਸੀਂ ਸਾਰੇ ਵਗ ਜਾ ਕਰੋ।
ਮੈਂ ਤਾਂ ਉਹਨੂੰ ਪੁੱਛ ਲੈਣੀ ਆ, ਜੇ ਉਹ ਆਖੇ ਲੱਗੂਗੀ ਤਾਂ।
ਉਸੇ ਨੂੰ ਪੁੱਛ ਲੈ। ਦੇਖ ਮੇਰੀ ਗੱਲ ਸੁਣ, ਨਾਲੇ ਤਾਂ ਹੁਣ ਕੰਮ ਦੇਖ ਲੈ ਮੈਂ ਕਰਦੀ ਆ ਇੰਨਾ, ਹੁਣ ਆਹ ਜਦੋਂ ਦੀ ਮੇਰੇ ਨਾਲ ਲੜੀ ਜੀ ਆ, ਹੱਥ ਹੀ ਨਹੀਂ ਲਾਉਂਦੀ ਕਿਸੇ ਕੰਮ ਦੇ।
ਕੰਮ ਤਾਂ ਤੁਸੀਂ ਕਿੰਨਾ ਕਹੇ ਉਹ ਫਿਰ ਤਾਂ ਘਰੇ ਇੱਕ ਜਣਾ ਗਰਲਾਲ ਰਹਿ ਪਿਆ ਕੋਈ, ਇੱਕ ਤੂੰ ਰਹਿ ਪਿਆ ਕਦੇ, ਇੱਕ ਜਾਣੀ ਰਹਿ ਪਿਆ ਕਰੋ, ਕੋਈ ਰਹਿ ਪਓ ਦੋਨਾਂ ਚੋਂ ਭਾਈ, ਨਰਮਾ ਤਾਂ ਇਕੱਠਾ ਕਰਨਾ ਹੀ ਪਊ।
ਦੇਖ ਬੇਬੇ, ਇੱਕ ਇੱਕ ਦਿਨ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਘਰੇ ਹੀ ਕੰਮ ਕਰ ਲਿਆ ਕਰੂੰਗੀ ਸਾਰਾ। ਤੂੰ ਉਹਨੂੰ ਕਹ ਖੇਤ ਵਗ ਜਾ ਕਰ ਭਾਈ, ਮੈਂ ਇੱਥੋਂ ਨਹੀਂ ਧੁੱਪੇ ਮੱਚੀ ਦਾ ਸਾਰਾ ਦਿਨ, ਆਪ ਤਾਂ ਏਸੀ ਥੱਲੇ ਪਈ ਰਹਿੰਦੀ ਹੈ, ਕਿਸੇ ਵੇਲੇ ਨਹੀਂ ਬਾਹਰ ਨਿਕਲਦੀ।
ਐ ਤਾਂ ਉਹ ਕੋਈ ਕਿਹੜਾ ਜਾਊਗੀ, ਉਹ ਕਿਹੜਾ ਐ ਕਹਦੂ ਵੀ ਮੈਂ ਵਗ ਜਾਣੀ ਨਰਮਾ ਚੁਗਣ।
ਜਾਵੇ ਨਾ ਜਾਵੇ, ਦੇਖ ਮੈਂ ਤਾਂ ਤੈਨੂੰ ਕਹਿਤਾ ਉਹਨੂੰ ਲੈ ਕੇ ਜਾਣਾ ਲੈ ਜਾਓ, ਤੇ ਭਾਈ ਮੈਥੋਂ ਤਾਂ ਜਾਈਦਾ ਨਹੀਂਗਾ।
ਤੂੰ ਜਮੇ ਨਹੀਂ ਜਾਂਦੀ?
ਮੈਥੋਂ ਤਾਂ ਦੇਖ ਜਾਈਦਾ ਨਹੀਂ ਹੈਗਾ, ਜੇ ਜਾਂਦੀ ਆ ਤਾਂ ਲੈ ਜਾ। ਨਾਲੇ ਬੇਬੇ ਗੱਲ ਸੁਣ ਮੇਰੀ, ਜਦੋਂ ਆਪਣੇ ਕੋਈ ਮਾੜਾ ਮੋਟਾ ਕੋਈ ਪ੍ਰੋਗਰਾਮ ਹੁੰਦਾ ਕਿਸੇ ਰਿਸ਼ਤੇਦਾਰੀ 'ਚ ਜਾਂ ਪਿੰਡ 'ਚ ਕਿਤੇ ਜਾਣਾ ਹੁੰਦਾ, ਆਪ ਮੂਹਰੇ ਹੋ ਜਾਂਦੀ ਹੈ, ਮੈਨੂੰ ਤਾਂ ਕਿਤੇ ਜਾਣ ਨਹੀਂ ਦਿੰਦੀ।
ਨਰਮਾ ਤਾਂ ਇਕੱਠਾ ਕਰਨਾ ਹੀ ਪਊ।
ਕਿੱਧਰ ਨਰਮੇ ਦੀ ਗੱਲ, ਕਿੱਧਰ ਰਿਸ਼ਤੇਦਾਰੀਆਂ ਦੀ ਗੱਲ ਆ।
ਕੋਈ ਨੀ ਪ੍ਰੋਗਰਾਮ ਤੇ ਇਕੱਠੀਆਂ ਤਾਂ ਜਾਂਦੀਆਂ ਹੋ ਜਾਂਦੀਆਂ ਕਿਉਂ ਨਹੀਂ?
ਹੁਣ ਜੀ ਤਾਂ ਮੇਰਾ ਵੀ ਕਰਦਾ ਜਾਣ ਨੂੰ ਖੇਤਾਂ ਨੂੰ ਤਾਂ, ਅੱਛਾ ਮੈਂ ਹੋਵਾਂ ਤੇ ਊਂ ਜਾਣ ਨੂੰ ਇਹ ਹੋਵੇ ਬਾਹਰ ਅੰਦਰ।
ਮੈਨੂੰ ਨਹੀਂ ਪਤਾ, ਤੁਸੀਂ ਦੋਨੇ ਜਾਣੀਆਂ ਇੱਕੋ ਜਿਹੀਓ, ਕੋਈ ਨਹੀਂ ਘੱਟ ਤੁਹਾਡੇ ਚ। ਜਾ ਉਹਨੂੰ ਕਹਿ ਜਾ ਕੇ ਚੱਲ ਵੀ ਨਰਮਾ ਚੁਗਣ ਚੱਲ ਗਏ।
ਦੋਨੇ ਜਣੀਆਂ ਤਾਂ ਕੋਈ ਨਹੀਂ ਇੱਕੋ ਜਿਹੀਆਂ। ਮੈਂ ਨਹੀਂ ਕਹਿੰਦੀ ਕਿ ਬੇਬੇ ਤੂੰ ਕਹਿਣਾ ਤਾਂ ਕਹਿ ਦੇ, ਤੇ ਨਾ ਮੈਥੋਂ ਭਾਈ ਖੇਤ ਜਾਈਦਾ, ਮੇਰਾ ਤਾਂ ਜਵਾਬ ਆ। ਕਹਿ ਦੇ ਬਾਈ ਨੂੰ ਵੀ ਗੁੱਸਾ ਕਰਨਾ ਬੇਸ਼ੱਕ ਲੱਖ ਵਾਰੀ ਕਰੀ ਜਾਣਾ।
ਘਰੇ ਬੈਠੀਆਂ ਕੀ ਕਰੋਗੀਆਂ ਵਿਹਲੀਆਂ?
ਕੰਮ ਕਰਾਂਗੀਆਂ, ਹੋਰ ਕੀ ਕਰਾਂਗੀਆਂ ਘਰੇ ਵਿਹਲੀਆਂ ਬੈਠੀਆਂ।
ਇਹ ਨਹੀਂ ਆਖੇ ਲੱਗਦੀਆਂ, ਇਹ ਕਿੱਥੇ ਜਾਂਦੀਆਂ?
ਇਹ ਤਾਂ ਆਪ ਮੈਨੂੰ ਤੋਰ ਕੇ ਰਾਜੀ ਆ, ਉਹਨੂੰ ਤਾਂ ਕਹਿੰਦੀ ਨਹੀਂ ਹੈਗੀ ਵੀ ਭਾਈ ਤੂੰ ਵੀ ਵਗ ਜਾ। ਕੋਈ ਗੱਲ ਨਹੀਂ, ਜਾਂਦੀ ਮੈਂ ਵੀ ਨਹੀਂ, ਭਾਵੇਂ ਬੇਬੇ ਵੀ ਕੁਛ ਮਰਜ਼ੀ ਕਰ ਲੇ।
ਹਜੇ ਕੱਪੜੇ ਧੋਣ ਵਾਲੇ ਪਏ ਹੈਗੇ, ਦੇਖ ਲਾ ਲਾ ਕੇ ਸਿੱਟ ਤੇ ਹੋਰ ਨਵੇਂ ਤੋਂ ਨਵੇਂ। ਇੱਕ ਲਾ ਲਾਂਦੀ, ਇੱਕ ਪਾ ਲਾਂਦੀ, ਦੂਜੇ ਲਾ ਕੇ ਛੱਡ ਦਾਂਦੀ ਏ। ਕੋਈ ਪਰਵਾਹ ਨਹੀਂ ਕਾਸੇ ਕੰਮ ਦੀ, ਡੱਕਾ ਨਹੀਂ ਤੋੜਨਾ। ਸਾਰਾ ਦਿਨ ਕੱਲਾ ਮੋਬਾਈਲ ਹੱਥ 'ਚ, ਬਾਹਲਾ ਚੱਕ ਲੈ, ਥੋੜਾ ਚੱਕ ਲੈ।
ਉਹ ਕੰਮ ਦਾ ਤੁਹਾਨੂੰ ਦੋਨੇ ਭੈਣਾਂ ਨੂੰ ਨਹੀਂ ਕੋਈ।
ਕਿਉਂ ਦੋਨੇ ਨੂੰ ਕਿਉਂ ਨਹੀਂ ਕੰਮ?
ਕੀ ਕੰਮ ਹੈ ਤੁਹਾਨੂੰ?
ਹੋਰ
ਨਰਮਾ ਦਾ ਤੁਸੀਂ ਚੁਗਣ ਨਹੀਂ ਜਾਂਦੀਆਂ, ਨਰਮੇ ਦੀ ਕੰਮ ਹੈ ਆਪਣੇ, ਹੋਰ ਕਿਹੜਾ ਕੰਮ ਹੈ ਆਪਣੇ?
ਅੱਛਾ, ਹੁਣ ਨਰਮਾ ਹੀ ਰਹਿ ਗਿਆ ਜਿਹੜਾ ਬਾਕੀ, ਜਿਹੜਾ ਮੈਂ ਚੁੱਕਣ ਜਾਵਾਂ ਹੁਣ ਨਰਮਾ ਵੀ। ਆ ਜਿਹੜੇ ਘਰ ਦੇ ਕੰਮ ਆ ਪਏ, ਕੱਪੜੇ ਧੋ ਕੇ ਗਈ ਸੀ ਮੈਂ ਤੇ ਉਹ ਲਾ ਲਾ ਉੱਤੇ ਹੋਰ ਧਰ ਤੇ, ਬੇਬੇ ਨੇ ਲਾ ਤੇ ਉਹਨੇ ਲਾ ਤੇ, ਇੱਕ ਮੇਰੇ ਹੋ ਗਏ, ਫੇਰ ਧੋ ਲਾ।
ਉਹ ਤੁਹਾਡੇ ਕੱਪੜੇ ਕਾਹਦੇ ਧੋਣ ਨਾਲ ਹੋ ਗਏ?
ਹਾਂ,
ਕੰਮ ਤਾਂ ਤੁਸੀਂ ਕਰਦੀਆਂ ਨਹੀਂ ਕੋਈ। ਦੋਨੇ ਭੈਣਾਂ ਨਰਮੇ 'ਚ ਜਾਇਆ ਕਰੋ, ਮੈਂ ਤੇ ਬੇਬੇ ਘਰੇ ਰਿਹਾ ਕਰਾਂਗੇ।
ਦੇਖ ਬੇਬੇ ਨੂੰ ਲੈ ਜਾ ਤੇ ਉਹਨੂੰ ਕਹਿ ਦੇ, ਰਾਜਵੀਰ ਨੂੰ ਕਹਿ ਦੇ, ਦੋਨੇ ਵਗ ਜਾ ਕਰਨ। ਮੈਥੋਂ ਤਾਂ ਘਰ ਦੇ ਕੰਮ ਹੀ ਨਿਬੜਦੇ, ਜਦੋਂ ਮੈਂ ਪਹਿਲਾਂ ਕਰਦੀ ਹਾਂ, ਹੁਣ ਕਰ ਲਿਆ ਕਰੂੰ। ਪਹਿਲਾਂ ਕਿਹੜਾ ਉਹ ਡੱਕਾ ਤੋੜ ਦਿਆਂ।
ਉਹ ਤੇਰੀ ਭੈਣ ਹੈ, ਉਹਨੂੰ ਤੂੰ ਹੀ ਕਹਿੰਦੀ ਸੋਹਣੀ ਲੱਗਦੀ ਐ, ਮੈਂ ਉਹਨੂੰ ਕੀ ਕਹਾਂ? ਜਾਂ ਉਹ ਤੇਰੀ ਭੈਣ ਨੂੰ ਭੇਜ ਦਿਆ ਕਰ ਜਾਂ ਤੂੰ ਵਗ ਜਾਇਆ ਕਰ, ਨਰਮੇ ਦਾ ਜਾਣੀ ਪਊ ਇੱਕ ਜਣੀ ਨੂੰ।
ਭੈਣ ਕਾਹਦੀ ਐ, ਡੈਣ ਹੈਗੀ। ਮੈਨੂੰ ਤਾਂ ਆਪ ਉਹੀ ਗੱਲ ਬਦਨਾਮ ਕਰਦੀ ਤੁਰੀ ਫਿਰਦੀ ਐ। ਚਾਚੇ ਕੇ ਘਰੇ ਵਾਗੀ, ਚਾਚੇ ਕੇ ਜਾ ਕੇ ਕਹਿੰਦੀ ਮੇਰੇ ਮੁੰਡੇ ਨੂੰ ਤਾਂ ਕਹਿੰਦੀ ਸੁੱਕੀ ਰੋਟੀ ਪਾਤੀ, ਆਪਦੇ ਮੁੰਡੇ ਨੂੰ ਪਰੌਂਠਾ ਪਾਤਾ।
ਉਹ ਇਹੀ ਗੱਲਾਂ ਤਾਂ ਬੇਬੇ ਕਰਦੀ ਸੀਗੀ ਵੀ ਤੁਸੀਂ ਸਕੀਆਂ ਭੈਣੋ, ਉਹ ਸਕੀਆਂ ਭੈਣਾਂ ਬਣ ਕੇ ਰਿਹਾ ਕਰੋ, ਤੁਸੀਂ ਤਾਂ ਦੁਸ਼ਮਣ ਬਣੀਆਂ ਖੜੀਆਂ।
ਹੈ ਜੇ ਕੋਈ ਸਿਆਣਾ ਹੈ ਨਾ, ਸਕੀਆਂ ਭੈਣਾਂ ਦਾ ਇੱਕ ਥਾਂ ਰਿਸ਼ਤਾ ਨਾ ਕਰੇ। ਇਹਨਾਂ ਨੂੰ ਤਾਂ ਅੱਡੋ ਅੱਡੀ ਵਿਆਹੇ ਹੋਈ ਗੱਲ ਰਿਸ਼ਤੇਦਾਰੀ ਤੇ ਰਹਿੰਦੀ, ਕਿੱਥੇ ਤਾਂ ਭੈਣਾਂ ਦੀ ਸਕੀਰੀ ਹੁੰਦੀ। ਮੈਂ ਜਾਂਦੀ ਆਪਦੀ ਭੈਣ ਕੋਲੇ, ਭੈਣ ਨਾਲ ਵਰਤੇਵਾ ਰੱਖਦੀ ਆ, ਭੈਣ ਘਰੇ ਆ ਕੇ ਦੁਸ਼ਮਣ ਬਣ ਕੇ ਵੇਗੀ।
ਉਹ ਜੇ ਤੇਰੀ ਭੈਣ ਕਿਤੇ ਹੋਰ ਵਿਆਹੀ ਹੁੰਦੀ ਨਾ, ਫਿਰ ਤਾਂ ਤੂੰ ਵੀ ਭੈਣ ਭੈਣ ਕਰਦੀ, ਰੋਜ਼ ਮੈਨੂੰ ਕਹਿੰਦੀ ਕੰਮ ਛੱਡ ਮੇਰੀ ਭੈਣ ਕੋਲੇ ਜਾਣਾ।
ਹਾਂ
ਤੇ ਹੁਣ
ਆ ਫੇਰ ਤਾਂ ਤੂੰ ਵੀ ਸਾਲੀ ਕੋਲੇ ਜਾਣ ਨੂੰ ਤਿਆਰ ਹੈ ਨਾ, ਹੁਣ ਨਹੀਂ ਤੂੰ ਕਹਿ ਸਕਦਾ ਉਹਨੂੰ? ਤੇਰੇ ਕੀ ਮੂੰਹ ਨਹੀਂ ਲੱਗੇ? ਤੂੰ ਕਹਦੇ ਵੀ ਭਾਈ ਤੂੰ ਚੱਲ ਰਾਜਵੀਰ।
ਉਹ
ਹਰੇਕ ਗੱਲ ਤੂੰ ਮੈਥੋਂ ਕੌਣ ਹੈਗਾ? ਫਿਰ ਮੈਂ ਮੈਨੂੰ ਕਹਿੰਦੀ ਕਿ ਮੈਨੂੰ ਤੁਸੀਂ ਕਿਤੇ ਜਾਂਦੇ ਹੋ, ਮੈਨੂੰ ਤੁਸੀਂ ਨਾਲ ਨਹੀਂ ਲੈ ਕੇ ਜਾਂਦੇ, ਮੇਰੇ ਵੇਲੇ ਤੁਸੀਂ ਮੈਨੂੰ ਪਿੱਛੇ ਹਟਾ ਦਿੰਦੇ ਹੋਗੇ, ਆਪ ਹੀ ਤੁਰੇ ਫਿਰਦੇ ਹੋ, ਹਰੇਕ ਪ੍ਰੋਗਰਾਮਾਂ ਤੇ ਤੁਸੀਂ ਜਾਂਦੇ ਹੋਗੇ। ਲੈ ਫਿਰ ਇਹ ਦੋ ਜਾਣੀ ਜਾਂਦੇ ਹੁੰਦੇ ਘਰ ਚੋਂ,
ਉਹ ਮੇਰੀ ਗੱਲ ਸੁਣ, ਉਹ ਜਦੋਂ ਬਾਈ ਹੁਣ ਫੌਜੀ ਐ, ਉਹ ਕੱਲੀ ਵਿਚਾਰੀ ਹੁਣ ਕਿਹਦੇ ਨਾਲ ਵਗ ਜੇ ਉਹ?
ਤੇਰੇ ਨਾਲ ਵਗ ਜੇ ਕੀ ਗੱਲ ਆ?
ਉਹ ਮੈਂ ਤਾਂ
ਜਦੋਂ ਮੈਂ ਜਾਂਦੀ ਆ ਦੋਨੇ ਭੈਣਾਂ ਕਿ ਅਸੀਂ ਜਾ ਨਹੀਂ ਸਕਦੀਆਂ?
ਉਹ ਜੇ ਨਹੀਂ, ਮੇਰੀ ਗੱਲ ਸੁਣ ਲੈ, ਉਹ ਖੇਤ ਜਾਂਦੀ, ਉਹ ਖੇਤ ਜਾਂਦੀ ਸੋਹਣੀ ਵੀ ਨਹੀਂ ਲੱਗਦੀ।
ਆਹੋ,
ਉਹ ਬੇਬੇ ਤੇ ਰਾਜਵੀਰ ਦੋਨੇ ਉਹ ਤਾਂ ਘਰੇ ਰਹਿ ਪਿਆ ਕਰਨੀ ਆ, ਆਪਾਂ ਦੋਨੀ ਵਗ ਜਾ ਕਰਾਂਗੇ ਖੇਤ।
ਮੈਥੋਂ ਤਾਂ ਜਾਈਦਾ ਨਹੀਂ, ਦੇਖ ਮੇਰੀ ਤਾਂ ਲੱਤ ਦੁਖਦੀ ਐ, ਮੈਥੋਂ ਤਾਂ ਘਰ ਦੇ ਕੰਮ ਬਣ ਜਾਣੇ ਇਹੀ ਬਹੁਤ ਐ, ਮੈਥੋਂ ਨਹੀਂ ਜਾਈਦਾ। ਜਾਂਦੀਆਂ ਤਾਂ ਲੈ ਜਾ, ਨਹੀਂ ਜਾਂਦੀਆਂ ਤਾਂ ਦੋ ਦਿਹਾੜੀਆਂ ਹੋਰ ਲਾ ਲਾ।
ਨਾ ਉਹ ਦਿਹਾੜ ਨਾਲ ਤਾਂ ਮੇਰੀ ਗੱਲ ਸੁਣ ਲੈ, ਦੋ ਦੀ ਥਾਂ ਤੇ ਮੈਂ ਚਾਰ ਵੀ ਲਾ ਲੂੰਗਾ।
ਹਾਂ,
ਓਏ ਆਪਦੇ ਬੰਦੇ ਨੂੰ ਤਾਂ ਕੋਲੇ ਰਹਿਣਾ ਹੀ ਪੈਂਦਾ ਹੈ।
ਫਿਰ ਬੇਬੇ ਵਗ ਜਾ ਕਰੇ। ਬੇਬੇ ਦੀ ਹੁਣ ਉਮਰ ਹੈ, ਬੇਬੇ ਦੀ ਖੇਤਾਂ 'ਚ ਜਾਣ ਦੀ ਉਮਰ ਹੈ, ਨਰਮੇ ਚੁੱਕਣ ਦੀ ਹੋਰ ਕਾਹਦੀ ਉਮਰ ਹੈ?
ਫਿਰ ਐਂ ਕਰੋ,
ਉੱਥੇ ਬੈਠਣੀ ਹੈ ਕੋਲੇ।
ਕੋਲੇ ਹੀ ਬੈਠਣਾ, ਚਾਹ ਪਾਣੀ ਕਰਨਾ। ਮੈਂ ਇਹੀ ਗੱਲ ਕਹਿਣਾ, ਕਿਵੇਂ ਮਰਜ਼ੀ ਫੈਸਲਾ ਕਰੋ ਤੁਸੀਂ ਤਿੰਨੇ ਜਾਣੀਆਂ, ਕਿਵੇਂ ਮਰਜ਼ੀ ਜਾਓ, ਇੱਕ ਜਾਣੀ ਨੂੰ ਤਾਂ ਜਾਣਾ ਪਊਗਾ।
ਦੇਖ ਮੈਥੋਂ ਤਾਂ ਨਾਲੇ ਨਾ ਨਾਲੇ ਤਾਂ ਮੈਨੂੰ ਤੂੰ ਖੇਤ ਭਾਲਦਾ ਨਾ ਆ ਕੇ ਮੈਨੂੰ ਇਹ ਫਿਰ ਕੰਮ ਵੰਡ ਕੇ ਧਰ ਦੇਣੀਆਂ। ਮੈਥੋਂ ਦੋ ਥਾਂ ਨਹੀਂ ਹੁੰਦੇ, ਮੈਂ ਤਾਂ ਇੱਕ ਥਾਂ ਚੁੱਪ ਕਰਕੇ ਕਰੀ ਜਾਂਦੀ ਆ। ਜਾਂਦੀਆਂ ਲੈ ਜਾ।
ਉਹ ਬੇਬੇ ਤਾਂ ਐਂ ਕਹਿੰਦੀ ਸੀ ਵੀ ਅਸੀਂ ਦਿਨ ਵੰਡ ਲਾਂਗੀਆਂ ਤਿੰਨੇ ਜਾਣੀਆਂ, ਦੋ ਚਾਰ ਦਿਨ ਉਹ ਵਗ ਜਾ ਕਰੂ, ਦੋ ਚਾਰ ਦਿਨ ਤੂੰ ਵਗ ਜਾ ਕਰੀ।
ਨਾ ਬੇਬੇ ਨੇ ਉਹਦੇ ਨਾਲ ਦਿਨ ਨਾ ਵੰਡੇ, ਉਹਦੇ ਨੀ ਬੇਬੇ ਨੇ ਕੰਮ ਨਾ ਵੰਡ ਕੇ ਦਿੱਤਾ ਵੀ ਲੈ ਭਾਈ ਦੋਨੇ ਸਕੀਆਂ ਭੈਣੋ, ਅੱਧਾ ਉਹ ਕਰਿਆ ਕਰੋ, ਅੱਧਾ ਉਹ ਕਰਿਆ ਕਰੋ।
ਘਰ ਦੇ ਕੰਮ ਤਾਂ ਘਰ ਦੇ
ਉਦੋਂ ਬੇਬੇ ਕਹਿੰਦੀ ਨੀ, ਉਦੋਂ ਬੇਬੇ ਐ ਕਹਿ ਛੱਡਦੀ ਐ, ਕੀ ਗੱਲ ਐ ਕੁੜੇ ਜੇ ਤੂੰ ਕੰਮ ਕਰਦੀ ਐ, ਇਹਦੇ ਘਰ ਵਾਲੇ ਦੀ ਤਨਖਾਹ ਵੀ ਆਉਂਦੀ ਐ।
ਘਰ ਦੇ ਕੰਮ ਤਾਂ ਮਗਰ ਮੂਰੇ ਵੀ ਹੋ ਜਾਂਦੇ ਨੇ।
ਹੂੰ
ਉਹ ਨਰਮਾ ਰੁਲੀ ਜਾਂਦਾ ਖੇਤ 'ਚ। ਨਾਲੇ ਇਹ ਤਾਂ ਮੇਰੀ ਗੱਲ ਸੁਣ, ਮਹੀਨੇ ਡੇਢ ਮਹੀਨੇ ਦੀ ਗੱਲ ਹੈ, ਸਾਰਾ ਨਰਮਾ ਇਕੱਠਾ ਹੋ ਜਾਊਗਾ। ਕੋਈ ਬਾਹਲਾ ਚਿਰ ਦੀ ਗੱਲ ਨਹੀਂ ਹੈਗੀ ਇਹ ਵੀ ਕੋਈ ਛੇ ਮਹੀਨੇ ਕੰਮ ਕਰਨਾ ਹੈ। ਉਹ ਛੇ ਛੇ
ਮੈਂ ਤੈਨੂੰ ਨਾ ਇੱਕ ਵਾਰੀ ਕਹਿਤਾ ਵੀ ਮੈਂ ਤਾਂ ਜਾਂਦੀ ਨਹੀਂ ਤੇ ਜਾਂਦੀ ਨਹੀਂ। ਜੇ ਬੇਬੇ ਤੇ ਰਾਜਵੀਰ ਜਾਂਦੀਆਂ ਤਾਂ ਲੈ ਜਾ, ਨਹੀਂ ਜਾਂਦੀਆਂ ਤਾਂ ਕਿਸੇ ਨੂੰ ਵੀ ਨਾ ਲੈ ਕੇ ਜਾ, ਵਗ ਜਾ ਪਰੇ।
ਇਹ ਤੂੰ ਨਹੀਂ ਮੇਰੀ ਮੰਨਦੀ, ਤੇਰੀ ਭੈਣ ਦੱਸ ਮੇਰੀ ਕਿੱਥੋਂ ਮੰਨੂਗੀ?
ਨਾ ਮੈਂ ਤਾਂ ਮੰਨਦੀ ਨੀ, ਮੈਥੋਂ ਨਹੀਂ ਮੰਨੀ ਦੀਆਂ, ਮੈਂ ਤਾਂ ਬਥੇਰੀਆਂ ਮੰਨ ਲਈਆਂ, ਹੋਰ ਮੈਂ ਕਿੱਡੀਆਂ ਕੁ ਮੰਨੀ ਜਾਵਾਂ? ਹੁਣ ਮੈਂ ਕੱਪੜੇ ਧੋਵਾਂ ਕਿ ਮੈਂ ਖੇਤ ਜਾਵਾਂ? ਆਉਂਦੀ ਨੂੰ ਫਿਰ ਮੇਰੇ ਮੂਹਰੇ ਕੱਪੜੇ ਪਏ ਹੋਣਗੇ, ਫਿਰ ਮੈਂ ਕੱਪੜੇ ਧੋਣ ਲੱਗ ਜਾ ਕਰੂੰ ਆ ਕੇ ਰਾਤ ਨੂੰ।
ਸੂਟ ਪੁੱਛ ਕੇ ਆਈ ਆ ਮੈਂ ਤਾਂ, ਪੰਦਰਾਂ ਸੌ ਰੁਪਇਆ ਮੰਗਦੀ ਆ ਕਢਾਈ ਦਾ। ਦੇ ਕੇ ਆਉਣੀ ਆ ਸੂਟ, ਫੜਾ ਕੇ ਆਉਣੀ ਉਹਨੂੰ, ਕਢਵਾ ਲੈਣੀ ਆ।
ਕਿੱਧਰ ਤੁਰੀ ਫਿਰਦੀ ਐ? ਘਰੇ ਵੀ ਖੜ ਜਾ ਕਰ ਕਿਸੇ ਵੇਲੇ, ਸਾਰਾ ਦਿਨ ਕੋਲੇ
ਨਾ ਤੈਨੂੰ ਟੋਕਣ ਤੋਂ ਟੋਕਣ ਤੋਂ ਬਗੈਰ ਤੈਨੂੰ ਹੋਰ ਕੋਈ ਕੰਮ ਆਉਂਦਾ ਨਹੀਂਗਾ?
ਨਾ ਫਿਰ ਜੇ ਸਾਰਾ ਦਿਨ ਕੋਲੇ ਕੱਛਦੀ ਤੁਰੀ ਫਿਰਦੀ ਐ, ਟੋਕੂੰਗੀ ਤਾਂ ਹੈਗੀ, ਭੈਣ ਆ ਫਿਰ ਵੀ ਤੇਰੀ।
ਤੇ ਤੂੰ ਵੀ ਤਾਂ ਜਾ ਕੇ ਆਈ ਆ, ਬਿੰਦਕ ਹੋ ਗਿਆ, ਮੈਂ ਤਾਂ ਤੈਨੂੰ ਕਿਹਾ ਨਹੀਂ ਹੈਗਾ।
ਮੈਂ ਤਾਂ ਗਈ ਸੀ, ਕੰਮ ਗਈ ਸੀ ਮੈਂ ਤਾਂ।
ਤੇ ਮੈਂ ਵੀ ਕੰਮ ਹੀ ਗਈ ਸੀ, ਮੈਂ ਕਿਹੜਾ ਬਗੈਰ ਗੱਲ ਤੋਂ ਫਿਰਦੀ ਆ।
ਤੂੰ ਕੀ ਕੰਮ ਗਈ ਸੀ? ਅਜਾ ਕੀ ਕੰਮ ਸੀ?
ਤੂੰ ਨਾ ਮੈਨੂੰ ਬਾਹਲਾ ਨਾ ਰੋਕਿਆ ਟੋਕਿਆ ਕਰ, ਸੂਟ ਕਢਵਾਉਣਾ ਦੇ ਕੇ ਆਈ ਆ ਮੈਂ।
ਅੱਛਾ, ਕੱਲੀ ਕੱਲੀ ਸ਼ੂਟ ਕਢਾਉਣਾ ਦੇ ਆਈ ਤੇ ਮੇਰੇ ਨਾਲ ਕੋਈ ਰਾਏ ਸਲਾਹ ਵੀ ਨਹੀਂ ਕਰੀ।
ਨਾ ਹੁਣ ਤੂੰ ਮੇਰੀ ਰੀਸ ਕਰੇਂਗੀ?
ਹਾਂ
ਉਹੀ ਨਾ ਕਢਵਾਈ ਜਿਹੜਾ ਮੈਂ ਕਢਵਾਇਆ, ਦੇਖ ਆਪਦਾ ਅੱਡ ਕਢਵਾ ਲਈ ਜੇ ਕਢਵਾਉਣਾ ਹੋਇਆ ਕੋਈ ਹੋਰ।
ਨਾ ਹੁਣ ਮੈਂ ਤੇਰੀ ਦੁਸ਼ਮਣ ਬਣ ਗਈ? ਅੱਗੇ ਤਾਂ ਜਦੋਂ ਤੂੰ ਬੜੇ ਫੋਨ ਕਰਦੀ, ਪਿੰਡੋਂ ਫੋਨ ਕਰਦੀ, ਮੈਂ ਛੂਟ ਕਢਵਾਉਣਾ ਦੇ ਕੇ ਆਉਂਦੀ, ਤੈਂ ਵੀ ਭੈਣੇ ਇਹੋ ਜਿਹਾ ਕਢਵਾਉਣਾ।
ਨਹੀਂ ਉਦੋਂ ਤਾਂ ਤੂੰ ਵੀ ਬਥੇਰੀ ਚੰਗੀ ਸੀ, ਹੁਣ ਤਾਂ ਤੂੰ ਵੀ ਨਹੀਂ ਕਿਸੇ ਕੰਮ ਦੀ, ਸਾਰਾ ਦਿਨ ਲੱਗਦੀ ਰਹਿੰਦੀ ਹੈ ਮੇਰੇ ਤੇ।
ਹਾਂ ਮੈਂ ਤੈਨੂੰ ਇਹੋ ਜਿਹਾ ਮੈਂ ਤੈਨੂੰ ਕੀ ਕਹਿਤਾ ਕੁੜੇ? ਤੂੰ ਮਾੜਾ ਮੋਟਾ ਤਾਂ ਸੰਗ ਮੰਨ ਲਿਆ ਕਰ। ਉਹ ਅਗਲੀਆਂ,
ਆ ਤੇਰੀ ਰੋਕਾ ਟੋਕੀ ਨਾ ਕਿਸੇ ਦਿਨ ਲੈ ਕੇ ਬਹਿ ਜੂਗੀ।
ਮੈਂ ਤੈਨੂੰ ਦੱਸਾਂ, ਘਰੇ ਤਾਂ ਬੇਇੱਜ਼ਤੀ ਕਰਦੀ ਕਰਦੀ ਆਂ, ਬਾਹਰ ਜਾ ਕੇ ਨਾ ਕਰਿਆ ਕਰ, ਅਗਲਾ ਆਖੂ ਵੀ ਤੇਰੀ ਭੈਣ ਕਿਉਂ ਨਹੀਂ ਆਈ।
ਨਾ ਹੁਣ ਬਾਹਰ ਜਾ ਕੇ ਕਿਹਦੇ ਕੋਲ ਬੇਇੱਜ਼ਤੀ ਕਰਾਈ? ਮੈਂ ਤਾਂ ਸੂਟ ਪੁੱਛ ਕੇ ਆਈ ਹੈਗੀ,
ਸ਼ੂਟ ਵਾਲੀ ਕੋਲੇ ਕਿਹੜਾ ਤੂੰ ਭਲੀ ਹੋਏਂਗੀ, ਉੱਥੇ ਕਿਹੜਾ ਬੋਲੀ ਨਹੀਂ ਹੋਏਗੀ।
ਕੁਛ ਨਹੀਂ ਕਹਿ ਕੇ ਆਈ, ਨਹੀਂ ਦੱਸ ਗਈ ਤੇਰੀ ਕਰਤੂਤ ਮੈਂ ਉੱਥੇ।
ਚੱਲ ਐਂ ਕਰ, ਸ਼ੂਟ ਤਾਂ ਕੋਈ ਗੱਲ ਨਹੀਂ ਕਢਵਾ ਲਾ, ਮੈਂ ਤਾਂ ਜਿੱਦੇ ਮੇਰਾ ਜੀ ਕਰਿਆ ਮੈਂ ਕਢਵਾ ਲੂੰਗੀ, ਫਿਰ ਮੈਂ ਕਿਹੜਾ ਤੈਨੂੰ ਦੱਸੂੰਗੀ। ਤੇ ਤੇਰਾ ਬਾਈ ਕਹਿੰਦਾ ਸੀ ਵੀ ਨਰਮਾ ਖਿੜਿਆ ਪਿਆ ਤੇ ਬੇਬੇ ਨਾਲ ਨਰਮੇ ਚ ਵਗ ਜਾ ਕਰ।
ਨਾ ਤੂੰ ਨਰਮਾ ਨਹੀਂ ਚੁੱਕ ਸਕਦੀ, ਬਾਈ ਨਹੀਂ ਚੁੱਕ ਸਕਦਾ, ਮੇਰੇ ਮਗਰ ਪੈ ਰਹੇ ਹੋ। ਨਾਲੇ ਫੌਜੀ ਲੜਦਾ, ਮੈਨੂੰ ਤਾਂ ਉਹ ਜਾਣ ਨਹੀਂ ਦਿੰਦਾ। ਉਹ ਕਹਿੰਦਾ ਦਿਨ ਰਾਤ ਕੰਮ ਕਰਦਾ ਇੱਥੇ, ਕਮਾਈ ਕਰਦਾ, ਇੰਨੀ ਇੰਨੀ ਪੈਸੇ ਭੇਜਦਾ, ਤਨਖਾਹ ਨਰਮੇ ਚੁਗਣ ਵਾਸਤੇ ਭੇਜਦਾ ਮੈਂ।
ਅੱਛਾ, ਫੌਜੀ ਨੇ ਇਹ ਗੱਲ ਕਹੀ ਹੈ ਤੈਨੂੰ?
ਆਹੋ, ਭਾਵੇਂ ਤੁਸੀਂ ਗੱਲ ਕਰ ਲਓ ਉਹਦੇ ਨਾਲ।
ਨਹੀਂ ਉਹ ਤਾਂ ਇਹੋ ਜਿਹਾ ਹੈ ਹੀ ਨਹੀਂ ਜਿਹੋ ਜਿਹਾ ਤੂੰ ਉਹਨੂੰ ਤੋਹਮਤਾਂ ਲਾਈ ਜਾਂਦੀ ਹੋ, ਤੇ ਉਹ ਤਾਂ ਐਡਾ ਨਰਮ ਬੰਦਾ ਵਿਚਾਰਾ, ਉਹਨੇ ਤਾਂ ਕਦੇ ਇਹੀ ਨਹੀਂ ਕਿਹਾ ਵੀ ਕੋਈ ਕੀ ਤਾਂ ਕਰਦਾ ਕੀ ਨਾ।
ਪਹਿਲਾਂ ਨਹੀਂ ਸੀ ਕਹਿੰਦਾ।
ਨਾ ਤਾਂ ਤੈਨੂੰ ਉਹਨੇ ਜਾਣ ਤੋਂ ਕਿਹਾ ਤੇ ਨਾ ਤੈਨੂੰ ਘਰੇ ਰਹਿਣ ਤੋਂ ਰੋਕਿਆ ਕਦੇ।
ਤੂੰ ਪਹਿਲਾਂ ਗੱਲ ਸੁਣ ਮੇਰੀ, ਆਪਦੀਆਂ ਹੀ ਮਾਰੀ ਜਾਨੀ ਆ।
ਹਾਂ ਬੋਲ ਬੋਲ।
ਪਹਿਲਾਂ ਨਹੀਂ ਸੀ ਉਹ ਕੁਛ ਕਹਿੰਦਾ, ਹੁਣ ਤੁਹਾਡਾ ਸਾਰਿਆਂ ਦਾ ਦੱਸਿਆ ਹੋਇਆ।
ਹਾਂ ਅੱਛਾ,
ਤੇ ਮੈਂ ਕਿਹਾ ਨਰਮਾ ਚੁਗਣ ਭੇਜਦੇ ਆ ਮੈਨੂੰ, ਇੰਨਾ ਲੜਿਆ ਮੇਰੇ ਨਾਲ, ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ, ਜਿਹੜੀ ਚੀਜ਼ ਦੀ ਲੋੜ ਆ ਮੈਂ ਆਪੇ ਭੇਜ ਦੂੰਗਾ। ਫਿਰ ਹੁਣ ਤੁਸੀਂ ਉਹਦੇ ਨਾਲ ਗੱਲ ਕਰ ਲਓ।
ਚੱਲ ਕੋਈ ਗੱਲ ਨਹੀਂ, ਇਹ ਵੀ ਤੇਰਾ ਭਰਮ ਕੱਢ ਦੂੰਗੀ। ਲੈ ਮੈਂ ਹੱਥ ਨੇ ਕਰੂੰ ਗੱਲ ਬਾਈ ਨਾਲ ਫੋਨ ਲਾ ਕੇ।
ਜਿੰਨੀ ਤਨਖਾਹ ਪਾਉਂਦਾ ਸਾਰੀ ਤਾਂ ਤੁਸੀਂ ਉਹ ਸਾਂਭ ਜਾਂਦੇ ਹੋ, ਜਿਹੜੇ ਘਰੇ ਦੋ ਰੁਪਏ ਬਣਦੇ ਹੈਗੇ ਫਸਲ ਚੋਂ ਸਾਰੇ ਉਹ ਸਾਂਭ ਜਾਂਦੇ ਹੋਗੇ।
ਹਾਂ ਨਾ ਸਾਂਭਣ ਨੂੰ ਹੋਰ ਤੂੰ ਕਿੱਥੇ ਸਾਂਭੇਗੀ? ਤੂੰ ਕੋਈ ਨਵਾਂ ਕੰਮ ਤੋਰੇਂਗੀ ਹੁਣ ਵੀ ਪੈਸੇ ਤੈਨੂੰ ਫੜਾ ਦਈਏ ਪੈਸੇ?
ਭਾਈ ਮੇਰੀ ਗੱਲ ਸੁਣ ਹਰਪ੍ਰੀਤ, ਦੇਖ ਤੂੰ ਮੇਰੀ ਭੈਣ ਆ, ਜੀ ਸਦਕੇ ਰਹਿ, ਪਰ ਹੁਣ ਭਾਈ ਮੇਰੇ ਵੀ ਜਵਾਕ ਨੇ ਕਿ ਸਾਡੀ ਵੀ ਕਬੀਲਦਾਰੀ ਆ, ਸਾਨੂੰ ਵੀ ਗਾਹਾਂ ਦੋ ਰੁਪਏ ਚਾਹੀਦੇ ਆ, ਹੁਣ ਅਸੀਂ ਅੱਡ ਹੋਵਾਂਗੇ ਆਪਦਾ।
ਹਾਂ ਅੱਛਾ, ਹੁਣ ਤੂੰ ਅੱਡ ਹੋਏਂਗੀ ਮੇਰੇ ਨਾਲ ਹੁਣ ਤੂੰ?
ਮੈਥੋਂ ਨੀ ਨਰਮੇ ਚੁਗੀ ਦੇ ਖੇਤਾਂ 'ਚ।
ਠੀਕ ਹੈ, ਹੁਣ ਤੂੰ ਪੈਸੇ ਜੋੜੇਂਗੀ। ਹੁਣ ਤੈਨੂੰ ਆਇਆ ਵੀ ਹੁਣ ਲੱਗੀ ਫੌਜੀ ਦੀ ਤਨਖਾਹ, ਹੁਣ ਪੜ੍ਹਾਈ ਲਿਖਾਈ ਜਿਹੜੀ ਕਰੀ ਨਾ, ਜਿਹੜੇ ਖਰਚੇ ਹੋਏ ਆ, ਖਰਚੇ ਕੱਟਾਂਗੇ ਪਹਿਲਾਂ।
ਅੱਛਾ, ਪੜ੍ਹਾਈ ਤੂੰ ਕਰਵਾਈ ਆ।
ਹਾਂ ਹਾਂ, ਪੜ੍ਹਾਈ ਮੈਂ ਨਹੀਂ ਕਰਾਈ, ਮੇਰੇ ਆਈ ਤੋਂ ਪੜ੍ਹੇ ਨਹੀਂ।
ਚਲ ਐਂ ਕਰੀ, ਮੇਰੀ ਗੱਲ ਸੁਣ,
ਨਿੱਕਾ ਜਿਹਾ ਸੀ, ਮਾੜੀ ਮੋਟੀ ਸੰਗ ਮੰਨ ਲਾ, ਐਡਾ ਕੁ ਸੀ ਜਦੋਂ ਮੈਂ ਆਈ ਆਂ। ਮੇਰੇ ਆਈ ਤੋਂ ਦਸਵੀਂ ਚ ਹੁੰਦਾ ਸੀ ਕੋਰਸ ਉਹਨੇ ਮੇਰੇ ਆਈ ਤੋਂ ਕਰੇ, ਪੜ੍ਹਿਆ ਮੇਰੇ ਆਈ ਤੋਂ, ਲੀੜੇ ਉਹਦੇ ਮੈਂ ਧੋ ਧੋ ਕੇ ਪ੍ਰੈਸਾਂ ਕਰ ਕਰ ਦਿੰਦੀ ਸੀ।
ਉਹ ਫਿਰ ਅਗਲੇ ਉਹਦੇ ਮਾਂ ਪਿਓ ਨੇ ਪੜਾਇਆ, ਉਹਦੇ ਮਾਂ ਪਿਓ ਨੇ ਪੜਾਇਆ, ਸਭ ਕੁਝ ਕਰਿਆ, ਤੂੰ ਤਾਂ ਨਹੀਂ ਕਰਿਆ।
ਮੈਨੂੰ ਐਂ ਦੱਸ, ਜੇ ਮੈਂ ਜੇ ਮੈਂ ਪੇਕੀ ਵਗ ਜਾਂਦੀ ਨਾ, ਪਿੰਡ ਚਾਰ ਦਿਨ ਲਾਉਣ ਵਗ ਜਾਂਦੀ ਸੀ ਤੇ ਚਾਰ ਚਾਰ ਸ਼ੂਟ ਉਹਦੇ ਹੋ ਜਾਂਦੇ ਸੀ, ਟੰਗੇ ਪਏ ਆਉਂਦੇ ਸੀ ਮੇਰੇ ਆਉਂਦੀ ਨੂੰ। ਮੈਂ ਹਾਂ ਹਾਂ, ਫਿਰ ਜਦੋਂ ਜਦੋਂ ਤੂੰ ਮੁੱਲ ਮੰਗਦੀ ਹੈ ਨਾ, ਫਿਰ ਮੈਨੂੰ ਵੀ ਦੇ ਦੇ ਮੁੱਲ ਭਾਈ।
ਅੱਛਾ, ਤੂੰ ਹੁਣ ਮੁੱਲ ਭਾਲਦੀ ਆ ਸਾਰੇ ਕੰਮ ਸਾਰੇ ਕਾਸੇ ਦਾ। ਚੱਲ ਫਿਰ ਉਸੇ ਨਾਲ ਹੀ ਗੱਲ ਕਰ ਲਈ, ਮੇਰੇ ਨਾਲ ਨਾ ਬਾਹਲੀ ਭਕਾਈ ਮਾਰ।
ਹਾਂ, ਮੈਂ ਕਰ ਲੂੰਗੀ ਗੱਲ।
ਨਾਲੇ ਮੈਂ ਹੁਣ ਪਿੰਡ ਫੋਨ ਕਰਕੇ ਦੱਸਦੀ ਆ ਵੀ ਇਹੋ ਜਿਹੀਆਂ ਗੱਲਾਂ ਕਰਦੀ ਆ ਹੁਣ ਇਹ।
ਜਾ ਜਾ ਕਰ ਲਾ, ਹੁਣੀ ਲਾ ਲਾ। ਆ ਕੋਈ ਕੰਮ ਦੀ ਤਾਂ ਹੈ ਨਹੀਂ, ਆ ਤੋਰੀਆਂ ਲੱਗੀਆਂ ਖੜੀਆਂ, ਕੋਈ ਦਾਲ ਸਬਜ਼ੀ ਤੋੜ ਲੈ ਜਿਹੜੀ ਨਾ ਹੱਥ ਨੇ ਰੋਟੀ ਖਾਏਂਗੀ, ਕੱਲਾ ਬੋਲਣ ਜਾਣਦੀ ਐ।
ਪਿੰਡ ਵਾਲਿਆਂ ਤੋਂ ਲਹਾਉ ਤੇਰਾ ਹਯਾ ਹੁਣ। ਕੋਈ ਨੀ, ਬਾਈ ਹੋਰਾਂ ਤੋਂ ਕਰਾਉਂ ਤੇਰਾ ਤਾਂ ਮਾਨ ਤਾਨ ਮੈਂ, ਕਰਨ ਦੇ ਮੈਨੂੰ ਫੋਨ ਉੱਥੇ।
ਕਰਾ ਦੀ, ਕਿਤੋਂ ਕਰਾਏਂਗੀ? ਹੁਣ ਤੂੰ ਮਾਨਤਾ ਨਾਲ ਹੀ ਆ ਗਈ।
ਬਾਹਲਾ ਬੋਲਦੀ ਐ, ਸਾਰਾ ਦਿਨ ਭਕਾਈ ਮਾਰੀ ਜਾਂਦੀ ਹੈਗੀ, ਉਹੀ ਮੱਚੀ ਜਾਊ ਬਗੈਰ ਗੱਲ ਤੋਂ।
ਪਤਾ ਨੀ ਕੀ ਕਰੀ ਜਾਂਦੀਆਂ, ਸਾਰਾ ਦਿਨ ਜੰਗ ਲਾਈ ਰੱਖਦੀਆਂ ਨਾ, ਜੰਗ ਦਾ ਮੈਦਾਨ ਬਣਾ ਛੱਡਿਆ ਘਰ ਇਹਨਾਂ ਨੇ, ਇਹਨਾਂ ਨੇ ਤਾਂ ਲਹੂ ਪੀ ਛੱਡਿਆ। ਕਾਹਤੋਂ ਲੜੀ ਜਾਂਦੀਆਂ ਕੁੜੇ ਹਰਪ੍ਰੀਤ ਤੁਸੀਂ?
ਅੱਛਾ, ਹੁਣ ਤੈਨੂੰ ਲੜਦੀਆਂ ਦਿਸ ਗਈਆਂ ਬੇਬੇ, ਹੁਣ ਤਾਂ ਤੈਨੂੰ ਕਦੇ ਦਿਸੀਆਂ ਨਹੀਂ ਦੋਨੇ ਭੈਣਾਂ, ਅੱਜ ਤੈਨੂੰ ਜਰਕਦੇ ਨੇ ਦਿਸ ਗਈਆਂ ਵੀ ਬੋਲੀ ਜਾਂਦੀਆਂ।
ਹਾਂ, ਇਹ ਰੋਜ਼ ਹੀ ਦੀ ਨੂੰ ਮੈਨੂੰ ਤਾਂ ਸੋਨੂੰ ਨੀ ਪਤਾ ਲੱਗਦਾ, ਪਤਾ ਨੀ ਕਾਹਦੇ ਮਾਰ ਚ ਤੁਰੀਆਂ ਫਿਰਦੀਆਂ ਦੋਨੇ ਭੈਣਾਂ,
ਹਾਂ ਆਹੋ, ਸਾਨੂੰ ਤਾਂ ਕਾਹਦਾ ਮਾਨ ਹੈ, ਕੀ ਮਾਨ ਕਰਦੀਆਂ ਹੈ?
ਕੀ ਪਤਾ ਕਾਹਦਾ ਮਾਨ ਆ ਕਾਹਦਾ ਹਕਾਰ ਆ, ਲੜੀ ਜਾਂਦੀਆਂ ਲੜੀ ਜਾਂਦੀਆਂ, ਪਤਾ ਹੀ ਨੀ ਲੱਗਦਾ ਮੈਨੂੰ, ਤੁਹਾਡੀ ਗੱਲ ਦਾ ਨੀ ਸਮਝ ਆਉਂਦੀ।
ਤਹੀਂ ਲੜਨ ਲਾਈ ਐ, ਸਾਡਾ ਤਾਂ ਬਥੇਰੇ ਪਿਆਰ ਸੀ ਭੈਣਾਂ ਭੈਣਾਂ ਦਾ, ਤਹੀਂ ਫਰਕ ਪਾਤਾ ਸਾਡੇ 'ਚ।
ਅੱਛਾ, ਮੈਂ ਹੀ ਪਾਤਾ, ਮੇਰੇ ਜੀ ਕਰਦਾ ਸੀ ਵੀ ਤੁਸੀਂ ਲੜਨ ਲੱਗ ਜਾਓ।
ਹਾਂ, ਤਹੀਂ ਪਾਇਆ ਫਰਕ। ਆਹੋ,
ਮੈਂ ਦੱਸ ਤੁਹਾਡੀ ਕੀ ਸਰੀਕਣੀ ਐ, ਮੈਂ ਲੜਾਤਾ ਤੁਹਾਨੂੰ?
ਸਾਨੂੰ ਕੀ ਪਤਾ ਹੁਣ, ਉਹ ਤਾਂ ਤੈਨੂੰ ਪਤਾ ਹੋਊਗਾ। ਦੇਖ ਲੈ, ਇੰਨੀ ਸਾਡੀ ਇੰਨੀ ਬਣਦੀ ਸੀ ਦੋਨਾਂ ਭੈਣਾਂ ਦੀ, ਜੇ ਬਣਦੀ ਸੀ ਤਾਂ ਹੀ ਰਿਸ਼ਤਾ ਕਰਵਾਇਆ ਸੀ।
ਸਰੀਕਣੀਆਂ ਤਾਂ ਤੁਸੀਂ ਆਪ ਹੋ।
ਜੇ ਮੈਨੂੰ ਐ ਪਤਾ ਹੁੰਦਾ ਮੇਰੇ ਨਾਲ ਐ ਕਰੂ ਤੇ ਮੈਂ ਸਾਕ ਕਿਉਂ ਕਰਾਉਂਦੀ?
ਤੇ ਮੈਂ ਤੈਨੂੰ ਆਖਿਆ ਸੀ ਵੀ ਨਾ ਕਰਾ ਭੈਣ ਦਾ ਰਿਸ਼ਤਾ, ਬਥੇਰੇ ਰਿਸ਼ਤੇ ਆਉਂਦੇ ਸੀ ਮੇਰੇ ਮੁੰਡੇ ਨੂੰ ਹੋਰ। ਤੂੰ ਤਾਂ ਕਹਿੰਦੀ ਮੈਂ ਆਦੀ ਭੈਣ ਦਾ ਸਾਕ ਲਿਆਉ, ਮੈਂ ਆਦੀ ਭੈਣ ਦਾ ਸਾਕ ਲਿਆਉਂਗੀ, ਲਿਆ ਕੇ ਹੁਣ ਲੜਦੀ ਆ ਉਹਦੇ ਨਾਲ, ਦੋ ਹੱਥ ਕਰਦੀ ਆ।
ਹੁਣ ਮੈਨੂੰ ਕੀ ਪਤਾ ਸੀ ਭੈਣ ਆ ਕੇ ਦੁਸ਼ਮਣ ਬਣ ਕੇ ਬਹਿ ਜੂਗੀ, ਸ਼ਰੀਕੇ ਕਰਨ ਲੱਗ ਜੂਗੀ ਐ ਮੈਨੂੰ।
ਭੈਣਾਂ ਤਾਂ ਨਾ ਪੇਕੀ ਹੁੰਦੀਆਂ, ਜਦੋਂ ਸਰੀਕਣੀਆਂ ਹੋ ਜਾਣ ਸਰੀਕਣੀਆਂ ਹੀ ਹੁੰਦੀਆਂ।
ਸਹੀ ਗੱਲ ਐ ਬੇਬੇ, ਸ਼ਰੀਕਣੀ ਤਾਂ ਸ਼ਰੀਕਣੀ ਹੁੰਦੀ ਐ, ਭੈਣ ਹੋਵੇ ਤੇ ਭਾਵੇਂ ਦਰਾਣੀ ਜਠਾਣੀ ਹੋਵੇ।
ਹਾਂ,
ਹਜੇ ਦਰਾਣੀ ਜਠਾਣੀ ਨੀ ਇੰਨਾ ਕਰਦੀ ਹੁੰਦੀ।
ਦਰਾਣੀ ਜਠਾਣੀ ਵਰਤਦੀ ਹੈ, ਭੈਣ ਨੀ ਵਰਤਦੀ ਹੁੰਦੀ।
ਆਹੋ, ਉਹ ਤਾਂ ਵਰਤੇਵਾ ਰੱਖਦੀ ਏ, ਇਹ ਤਾਂ ਜਮਾਂ ਦੁਸ਼ਮਣ ਬਣੀ ਪਈ ਐ ਮੇਰੀ।
ਹਾਂ,
ਇਹ ਤਾਂ ਗੱਲ ਗੱਲ ਤੇ ਐ ਨਾ ਸਾਰਾ ਦਿਨ ਸਿੰਗ ਫਸਾਈ ਰੱਖਦੀ ਏ।
ਤੈਨੂੰ ਮੈਂ ਆਖਿਆ ਸੀ ਵੀ ਭਾਈ ਨਾ ਲਿਆ ਇਹਦਾ ਰਿਸ਼ਤਾ, ਤੂੰ ਕਹਿੰਦੀ ਨਹੀਂ ਮੇਰੀ ਭੈਣ ਦਾ ਲਓ, ਮੇਰੀ ਭੈਣ ਦਾ ਲਓ।
ਉਹ ਤਾਂ ਹੁਣ ਸਿੱਧਾ ਕਹਿੰਦੀ ਐ ਮੈਨੂੰ, ਕਹਿੰਦੀ ਸਾਨੂੰ ਤਾਂ ਅੱਡ ਕਰ ਦੇ, ਮੈਂ ਤਾਂ ਬੇਬੇ ਨੂੰ ਲੈ ਕੇ ਅੱਡ ਹੁੰਨੀ ਆ।
ਲੈ ਅੱਡ ਕਰਦੇ ਸਾਨੂੰ ਪਾੜ ਲੋ ਘਰ।
ਹਾਂ,
ਕਰੋ ਅੱਡ।
ਘਰ ਪਾਟ ਤਾਂ ਗਿਆ ਹੁਣ, ਘਰ ਹੈ ਕਿੱਥੇ? ਸਾਰਾ ਦਿਨ ਨਾ ਤੂੰ ਰੋਕਦੀ ਆਂ ਬਾਹਰ ਜਾਣ ਤੋਂ, ਚਾਚੇ ਕੇ ਵਗ ਜਾਂਦੀ, ਕਦੇ ਤੇ ਚਾਚੀ ਕੋਲੇ ਵਗ ਗਈ। ਅੱਜ ਦੇਖ ਲੈ ਛੂਟ ਕਢਾਉਣਾ ਦੇ ਕੇ ਆਈ ਹੈ, ਪਤਾ ਨਹੀਂ ਕਿਹਦੇ ਕੋਲੋਂ ਜਾ ਕੇ ਆਈ ਹੈ। ਤੂੰ ਨਾਲ ਨਹੀਂ ਜਾ ਸਕਦੀ?
ਮੈਨੂੰ ਕਿੱਥੇ ਲੈ ਕੇ ਜਾਂਦੀ ਹੈਗੀ, ਆਪ ਹੀ ਤੁਰੀ ਫਿਰਦੀ, ਆਪ ਹਮਾਰੀ ਹੋਈ
ਹੂੰ ਆਪ ਮਹਾਰੀ ਤਾਂ ਕਰੀ ਐ, ਰੱਖੀ ਨਹੀਂ ਕੰਟਰੋਲ ਚ। ਮੇਰੇ ਵੇਲੇ ਤਾਂ ਤੂੰ ਬੜਾ ਮੈਨੂੰ ਐ ਮੁੱਠੀ ਚ ਰੱਖਦੀ ਸੀ, ਮੈਨੂੰ ਤਾਂ ਤੂੰ ਬਾਹਰ ਨਹੀਂ ਜਾਣ ਦਿੰਦੀ ਸੀ ਕੱਲੀ ਨੂੰ।
ਹੋ ਰਹਿੰਦੀ ਨਹੀਂ।
ਹੁਣ ਤੂੰ ਉਹਨੂੰ ਰੋਕਦੀ ਨਹੀਂ, ਉਹ ਤੋਂ ਡਰਦੀ ਐ ਬੇਬੇ।
ਉਹ ਅਣ ਤੂੰ ਅਨਪੜ੍ਹ ਸੀ, ਅੱਖ ਲੱਗ ਜਾਂਦੀ ਸੀ, ਉਹ ਤਾਂ ਪਹਿਲਾਂ ਦੀ ਲੂਤ ਆ, ਅੱਖ ਨੀ ਲੱਗਦੀ,
ਨਾ ਫਿਰ ਅਨਪੜ੍ਹ ਤੇ ਪੜ੍ਹੇ ਲਿਖੇ ਚ ਐ ਹੁੰਦਾ ਹੈ।
ਫਰਕ ਹੁੰਦਾ ਹੈ।
ਅੱਛਾ, ਅਨਪੜ੍ਹ ਜੇ ਇੱਕ ਤਾਂ ਬੰਦਾ ਅਨਪੜ੍ਹ ਹੋਵੇ, ਇੱਕ ਤੇਰੇ ਵਰਗੀਆਂ ਨੂੰ ਦਬਾ ਕੇ ਰੱਖ ਦਿੰਦੀਆਂ, ਬੁੜੀਆਂ ਦਾ ਪਾ ਲਾਂਦੀਆਂ।
ਆਹੋ, ਦਬਾ ਕੇ ਨਹੀਂ ਰੱਖਦੀਆਂ। ਅਨਪੜ੍ਹ ਬੰਦਾ ਨਰਮ ਹੁੰਦਾ ਹੈ, ਉਹਨੂੰ ਪਤਾ ਨਹੀਂ ਹੁੰਦਾ ਇੰਨਾ ਚੜਾ ਤਰਾ ਦਾ।
ਪਤਾ ਤਾਂ ਪਤਾ ਸਾਰਾ ਹੁੰਦਾ ਬੇਬੇ ਮੈਨੂੰ ਨਾ, ਇਹਦੇ ਨੂੰ ਵੱਧ ਪਤਾ, ਮੈਂ ਤੈਨੂੰ ਦੱਸਾਂ, ਇਹਦੇ ਨੂੰ ਵੱਧ ਜਾਣਦੀ ਆ। ਅਨਪੜ੍ਹ ਨਾ ਮੈਨੂੰ ਕਹਿ।
ਤੈਨੂੰ ਐ ਪਤਾ ਹੈ, ਤੈਨੂੰ ਬਟਾ ਕਬੁੱਚ ਨਹੀਂ ਆਉਂਦੀ ਐ, ਚੰਗੇ ਮਾੜੇ ਦੀ ਪਰਖ ਐ। ਜਿਹੜਾ ਪੜਿਆ ਹੁੰਦਾ ਉਹ ਇੰਨੀ ਪਰਖ ਨਹੀਂ ਕਰਦਾ, ਉਹ ਉਹ ਤਾਂ ਜਿਵੇਂ ਬੋਲਦਾ ਸਕੂਲਾਂ 'ਚ ਉਵੇਂ ਘਰੇ ਬੋਲੀ ਜਾਂਦਾ।
ਕੋਈ ਨਹੀਂ, ਬੋਲਣ ਦਾ ਸਭ ਚੱਜ ਹੁੰਦਾ, ਸਭ ਜਾਣਦੀ ਹੈ। ਹੁਣ ਇਹ ਕੋਈ ਨਿਆਣੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਉਹ ਕੋਈ ਮੁੰਡੇ ਨੇ ਚਮੜਾਈ ਰੱਖੀ ਐ।
ਮੁੰਡਾ ਕੀ ਕਹਿੰਦਾ ਹੈ? ਕਿੱਦੇ ਕਿਹਾ ਉਹਨੇ ਕੁਛ? ਉਹ ਤਾਂ ਐਡਾ ਨਰਮ ਹੈ ਵਿਚਾਰਾ, ਕਹਿੰਦੀ ਹੈ ਕਿ ਮੈਨੂੰ ਤਾਂ ਉਹਨੇ ਐ ਕਿਹਾ ਵੀ ਨਰਮੇ 'ਚ ਜਾਇਆ ਨਾ ਕਰ।
ਉਹ ਤਾਂ ਕੋਈ ਕਹਿੰਦਾ ਨਹੀਂ ਐ, ਤਾਂ ਐ ਕਹਿੰਦਾ ਫਸਲ ਇਕੱਠੀ ਕਰੋ, ਫੋਨ ਕਰਦਾ ਵੀ ਆਦੀ ਫਸਲ ਇਕੱਠੀ ਕਰੋ, ਨਰਮਾ ਚੁੱਕਣਾ, ਇਹਨਾਂ ਨੂੰ ਭੇਜਿਆ ਕਰ,
ਤੇ ਫਿਰ ਪੁੱਛਣਾ ਆਪਦੀ ਲਾਡਲੀ ਨੂੰ ਨੂੰ ਉਹ ਤਾਂ ਕਹਿੰਦੀ ਮੈਨੂੰ ਤਾਂ ਐ ਕਹਿੰਦਾ ਵੀ ਜਾਣਾ ਨਹੀਂ ਤਾਂ ਖੇਤ ਦੇ ਖੇਤ ਚੁੱਪ ਕਰਕੇ ਨਰਮਾ ਚੁੱਕਣ ਲੈ ਜਾ ਉਹਨੂੰ, ਮੈਂ ਜਾਂਦੀ ਨਹੀਂ।
ਆਦੇ ਕੋਲ ਹੀ ਬਣਾਈ ਜਾਂਦੀ ਐ।
ਜੇ ਉਹ ਨਹੀਂ ਜਾਂਦੀ ਤਾਂ ਉਹਦੀਆਂ ਚੱਕੋ ਬਾਟੀਆਂ ਅੱਡ ਹੋ ਜਾਓ, ਜੱਬੀ ਨਿਮੇੜ ਦਿਓ ਸਾਡੇ ਨਾਲ, ਤਾਂ ਅਸੀਂ ਤਾਂ ਆਦੀ ਖੇਤੀ ਕਰ ਲਿਆ ਕਰਾਂਗੇ, ਅਸੀਂ ਤਾਂ ਤੁਹਾਡਾ ਬਾਣ ਠੇਕੇ ਤੇ ਲੈ ਲਿਆ ਕਰਾਂਗੇ। ਅਸੀਂ ਕਿਸੇ ਤੋਂ ਚੁਕਾਈਏ ਛੱਡੀਏ, ਕੁਛ ਮਰਜ਼ੀ ਕਰੀਏ, ਸਾਂਝਾ ਸਿਆਪਾ ਹੀ ਨਿਮੇੜ ਦਿਓ।
ਦੋਨੇ ਹੀ ਨਾ ਜਾਓ, ਆਪੇ ਚੁਕਾ ਲੂਗਾ ਦਿਹਾੜ ਨਾ ਤਾਂ ਦੋਨੇ ਘਰੇ ਬੈਠੀਆਂ ਰਹੋ।
ਹਾਂ ਆ ਉਹਨੂੰ ਨਾ ਕਹੀਂ, ਉਹ ਤੋਂ ਤਾਂ ਡਰ ਲੱਗਦਾ, ਉਹ ਤੋਂ ਤਾਂ ਸੇਕ ਲੱਗਦਾ, ਉਹ ਤੋਂ ਝਾਲ ਮਾਰਦੀ ਹੈਗੀ, ਮੇਰੇ ਸਰਾਣੇ ਬੇਜੂ। ਤੂੰ ਤਾਂ ਅਨਪੜ੍ਹ ਹੈ, ਤੈਨੂੰ ਤਾਂ ਕਹਿਨੀ ਆ। ਅੱਛਾ, ਪੜ੍ਹੇ ਤੋਂ ਕੋਈ ਸੇਕ ਲੱਗਦਾ ਹੁੰਦਾ, ਅਨਪੜ੍ਹ ਤੋਂ ਸੇਕ ਨਹੀਂ ਲੱਗਦਾ। ਜੀ ਤਾਂ ਐ ਕਰਦਾ ਅੱਗ ਮਚਾ ਕੇ ਚੁੱਲ੍ਹੇ ਦੇ ਉੱਤੇ ਬਾਹ ਦਿਆਂ ਵੀ ਹੁਣ ਦੇਖ ਲਾ ਜਾ, ਤੈਨੂੰ ਲੱਗਦਾ ਸੇਕ ਅਨਪੜ੍ਹ ਤੋਂ।
ਹਾਂ ਮਾਂ, ਦੇਖ ਲਾ ਐਂ ਕਰਦੀ ਐ ਮੇਰੇ ਨਾਲ, ਸਾਰਾ ਦਿਨ ਅੜਾ ਅੜਾਂਗਾ ਕਰਦੀ ਐ ਵੀ ਐਂ ਭਾਈ ਕਿਉਂ ਲੋਟ ਆਉਂਦਾ। ਇਹ ਤਾਂ ਹੁਣ ਮੇਰੀ ਬੈਰਨ ਬਣੀ ਬੈਠੀ ਹੈਗੀ ਤੇ ਮੈਨੂੰ ਨਹੀਂ ਪਤਾ ਹੁਣ ਤੁਸੀਂ ਕਿਵੇਂ ਕਰੋ ਕਿਵੇਂ ਨਾ ਕਰੋ, ਤੇ ਸਾਨੂੰ ਤਾਂ ਅੱਡ ਕਰਾ ਕੇ ਜਾਓ ਇਹਨਾਂ ਨਾਲ, ਸਾਡਾ ਨਹੀਂ ਟਾਈਮ ਪਾਸ ਹੁੰਦਾ। ਜਿੰਨੀ ਤਨਖਾਹ ਆਉਂਦੀ ਆ ਸਾਰੀ ਤਾਂ ਉਹ ਚੱਕ ਜਾਂਦੇ ਆ। ਘਰ ਦੀ ਕਬੀਲਦਾਰੀ 'ਚ ਕਿਹੜਾ ਇੰਨੇ ਪੈਸੇ ਲੱਗਦੇ ਹੈਗੇ, ਥੋੜੇ ਘਣੇ ਲੱਗਦੇ ਆ। ਚਲੋ ਭਾਈ ਫਸਲ ਵਾਲੇ ਆ ਜਾਂਦੇ ਨੇਗੇ, ਉਹਨਾਂ ਨਾਲ ਡੰਗ ਲੈ ਜਾਂਦਾ। ਹੁਣ ਹਰਪ੍ਰੀਤ ਤਾਂ ਮਹਾਰਾਣੀ ਬਣੀ ਬੈਠੀ ਆ ਅਗਲੀ। ਆਹੋ ਹਾਂ, ਤੂੰ ਕਰੀ ਗੱਲ ਫੋਨ ਤੇ ਉਹਦੇ ਨਾਲ। ਕਿਉਂ, ਕੀ ਗੱਲ ਕਰਦੀ ਨੀ ਗੱਲ ਤੇਰੇ ਨਾਲ? ਉਹਨੂੰ ਤਾਂ ਲੋੜ ਵੀ ਕੀ ਹੈ ਗੱਲ ਕਰਨ ਦੀ। ਚੱਲ ਠੀਕ ਆ, ਚੰਗਾ, ਹੁਣ ਨਾ ਮੇਰਾ ਕੰਮ ਦਾ ਟਾਈਮ ਹੋਇਆ ਪਿਆ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗੀ।
ਮੈਂ ਹੁਣੀ ਕਰਾ ਦੇਣਾ ਰਾਜਵੀਰ ਤੇਰੀ ਗੱਲ।
ਚੰਗਾ। ਕੀ ਹੋ ਗਿਆ ਬਾਈ?
ਕਿਉਂ ਚੁਗਲੀਆਂ ਕਰੀ ਜਾਨੀ ਐ? ਕੋਈ ਕੰਮ ਦੀ ਗੱਲ ਵੀ ਕਰ ਲਓ। ਆਪਣਾ ਨਰਮਾ ਤਾਂ ਖਰਾਬ ਹੋ ਜਾਂਦਾ, ਖੇਤ ਕੋਈ ਜਾਂਦਾ ਨਹੀਂ
ਨਾ ਬਾਈ, ਮੈਂ ਕੀ ਠੇਕਾ ਲਿਆ ਫਿਰ ਨਰਮੇ ਦਾ? ਜੇ ਨਰਮਾ ਖਰਾਬ ਹੋਈ ਜਾਂਦਾ ਤਾਂ ਹੁਣ ਮੈਂ ਕੀ ਕਰਾਂ?
ਨਾ।
ਉਹ ਹਰਪ੍ਰੀਤ ਨੂੰ ਕਹਿ ਦੇ ਚੁਗ ਲੂਗੀ।
ਆ ਜਿਹੜੀਆਂ ਚੁਗਲੀਆਂ ਕਰਦੀਆਂ ਉਹਦੇ ਪੇਕੀ, ਅੱਡ ਹੋਣ ਵਾਲੀ ਗੱਲ ਕਿਹੜੀ ਹੈ? ਕੀ ਗੱਲ ਚ ਆਪਣੇ ਘਰੇ ਕੋਈ ਫਰਕ ਹੈ ਕਿਸੇ ਗੱਲ 'ਚ?
ਫਰਕ ਹੀ ਹੈ ਬਾਈ। ਨਹੀਂ ਪਹਿਲਾਂ ਨਾ ਮੈਂ ਕਦੇ ਆਖਿਆ ਵੀ ਅੱਡ ਹੋਣਾ, ਉਹਨੂੰ ਤਾਂ ਤੂੰ ਸਮਝਾਉਂਦਾ ਨਹੀਂ, ਮੈਨੂੰ ਤਾਂ ਤੂੰ ਵੀ ਕਹਿਣ ਲੱਗ ਗਿਆ।
ਉਹਨੂੰ ਮੈਂ ਬਥੇਰਾ ਸਮਝਾਉਣਾ, ਉਹ ਤੁਸੀਂ ਸਕੀਆਂ ਭੈਣੋ, ਸਮਝਦੀ ਸੁਣਨ ਚ ਇੱਕ ਵੀ ਨਹੀਂ ਹੈਗੀ, ਮੈਂ ਦੱਸ ਕੀ ਕਰਾਂ?
ਬਈ ਨਾ ਤਾਂ ਹੁਣ ਦੇਖ ਸਮਝਿਆ ਜਾਵੇ ਤੇ ਨਾ ਹੀ ਸਾਡੀ ਬਣਦੀ ਆ। ਹੁਣ ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ। ਹੁਣ ਮੈਂ ਤਾਂ ਭਾਈ ਅੱਡ ਹੋਊਂਗੀ, ਮੇਰਾ ਤਾਂ ਲੋਟ ਨਹੀਂ ਆਉਂਦਾਗਾ।
ਫਿਰ ਆਪਦੇ ਪੇਕਿਆਂ ਨੂੰ ਹੁਣ ਤੁਸੀਂ ਕੀ ਕੀ ਦੱਸਦੀਆਂ, ਕੀ ਦੱਸ ਕੀ ਦੱਸੇਂਗੀ ਉਹਨਾਂ ਨੂੰ?
ਹੁਣ ਪੇਕਿਆਂ ਨੂੰ ਤਾਂ ਦੱਸਣੀ ਪੈਂਦੀ ਹੈ ਗੱਲ, ਹੁਣ ਇਹ ਤਾਂ ਨਹੀਂ ਦੱਸਦੀਗੀ।
ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਬਣਾਉਂਦੀਆਂ ਤੁਸੀਂ ਦੋਨੇ ਭੈਣਾਂ ਆਪ ਚ ਨਹੀਂ ਹੈਗੀਆਂ, ਉਹ ਦੱਸ ਕੀ ਕਰਨ ਤੁਹਾਨੂੰ?
ਲੈ ਮੈਂ ਕੀ ਕਰਾਂ ਬਈ, ਹਰਪ੍ਰੀਤ ਨਹੀਂ ਬਣਾਉਂਦੀ ਹੈਗੀ ਮੇਰੇ ਨਾਲ, ਰੋਕਾ ਟੋਕੀ ਪਤਾ ਕਿੰਨੀ ਕਰਦੀ ਆ ਮੈਨੂੰ।
ਉਹ ਗੱਲਾਂ ਦਾ ਰਾਜਵੀਰ ਤੂੰ ਕੀ ਕੀ ਕਿਸ ਕਹੀ ਜਾਂਦੀ ਸੀਗੀ ਹੁਣ ਆਪਦਿਆਂ ਦੇਖ ਲੈ ਤੂੰ। ਉਹ ਬਾਈ ਨੇ ਤਾਂ ਮੈਨੂੰ ਫੋਨ ਕੀਤਾ ਸੀਗਾ ਵੀ ਤੂੰ ਤਿੰਨੇ ਜਣੇ ਉਹਨੂੰ ਖੇਤ ਲੈ ਕੇ ਜਾਇਆ ਕਰ ਸੁਦੇ ਬੇਬੇ ਨੂੰ।
ਲੈ ਮੈਨੂੰ ਤਾਂ ਬਾਈ ਉਹਨੇ ਕਿਹਾ ਵੀ ਤੂੰ ਖੇਤ ਜਾਣਾ ਨਹੀਂ, ਸੋਨੂੰ ਕਿਉਂ ਕਹਿ ਦਿੰਦਾ? ਪਤਾ ਨਹੀਂ ਭਾਈ ਡਰਦਾ ਹੀ ਕਹਿ ਦਿੰਦਾ ਹੈਗਾ। ਮੇਰੇ ਕੋਲੇ ਕੁਝ ਹੋਰ ਹੋ ਜਾਂਦਾ, ਤੁਹਾਡੇ ਕੋਲੇ ਕੁਝ ਹੋਰ ਹੋ ਜਾਂਦਾ।
ਨਾ ਡਰਦਾ ਕਿਉਂ ਕਹਿੰਦਾ ਹੈਗਾ? ਰਾਜਵੀਰ ਮੇਰੀ ਗੱਲ ਸੁਣ, ਉਹਦਾ ਕਿਹੜਾ ਖੇਤੀ 'ਚ ਹਿੱਸਾ ਨਹੀਂ ਹੈਗਾ? ਉਹ ਮੈਨੂੰ ਤਾਂ ਉਹਨੇ ਕਦੇ ਵੀ ਨਹੀਂ ਬਾਈ ਨੇ ਇਹ ਗੱਲ ਕਹੀ ਵੀ ਖੇਤੀ ਦਾ ਕੰਮ ਖਰਾਬ ਕਰੋ। ਉਹਦਾ ਕਹਿੰਦਾ ਵੀ ਖੇਤੀ।
ਅਸੀਂ ਤਾਂ ਨਾ ਹਿੱਸਾ ਕਰਕੇ ਖੇਤੀ 'ਚ ਕੁਝ ਨਹੀਂ ਕਰਦੇ। ਜਿਹੜੇ ਸਾਨੂੰ ਆਉਂਦੇ ਚਾਰ ਕਿੱਲੇ ਭਾਈ ਸਾਨੂੰ ਦੇ ਦਿਓ, ਜਿਹੜੇ ਤੁਹਾਨੂੰ ਆਉਂਦੇ ਤੁਸੀਂ ਰੱਖ ਲਓ।
ਅੱਛਾ, ਇਹਦਾ ਮਤਲਬ ਅੱਡ ਹੁਣ ਜ਼ਰੂਰੀ ਹੋਣਾ ਹੈਗਾ।
ਆਹੋ ਅਸੀਂ ਤਾਂ ਹੁਣ ਅੱਡ ਹੀ ਹੋਵਾਂਗੇ ਭਾਈ, ਸਾਡੇ ਵੀ ਜਵਾਕ ਜਲੇ ਨੇ, ਅਸੀਂ ਵੀ ਦੋ ਰੁਪਈਏ ਜੋੜਨੇ ਆ। ਤੁਹਾਡਾ ਕੀ ਪਤਾ ਹੁਣ ਚਾਰ ਦਿਨਾਂ ਨੂੰ ਸਾਨੂੰ ਕੁਝ ਵੀ ਨਾ ਦਿਓ, ਜਮੀ ਝੁੱਗਾ ਚੱਕ ਕੇ ਫਿਰ ਅਸੀਂ ਕੀ ਕਰਾਂਗੇ?
ਹਾਂ, ਮੈਂ ਤੁਹਾਡੀ ਗੱਲ ਮੰਨ ਗਿਆ, ਪੈਸੇ ਤਾਂ ਹੁਣ ਤੁਸੀਂ ਜੋੜਨੇ ਨੇ, ਅਸੀਂ ਕਾਹਨੂੰ ਜੋੜਨੇ ਐ? ਹੁਣ ਤੁਸੀਂ ਪੈਸੇ ਜੋੜ ਰੱਖੇ ਹੋਣਗੇ ਤਾਂ ਹੀ ਤੁਸੀਂ
ਉਹ ਤਾਂ ਮੌਜ ਨਾਲ ਦਬਾ ਦਬਾ ਆਪਦੇ ਜਵਾਕਾਂ ਦਾ ਬਣਾਈ ਜਾਂਦੀ ਹੈ ਸਭ ਕੁਝ, ਤੇ ਮੇਰੇ ਜਵਾਕਾਂ ਦਾ ਰਹਿ ਜਾਂਦਾ।
ਨਾ। ਤੇ ਬਾਈ ਜਿਹੜੇ ਪੈਸੇ ਜੋੜੀ ਜਾਂਦਾ, ਮੈਂ ਕਿਹੜਾ ਉਹ ਤੋਂ ਕਿਤੇ ਮੰਗੇ ਨੇਗੇ?
ਸੋਨੂੰ ਦਿੰਦਾ ਬਈ, ਉਹਨੇ ਕਿਹੜਾ ਗਾਂ ਦੀ ਆਪਦੇ ਕੋਲੇ ਰੱਖ ਲੈ, ਇੱਕ ਰੁਪਈਆ ਨਹੀਂ ਹੈਗਾ ਉਹਦੇ ਕੋਲੇ ਤਾਂ।
ਸਭ ਕੁਛ ਉਹਦੇ ਕੋਲੇ ਕੋਲੇ ਤਾਂ ਰਾਜਵੀਰ ਤੇਰੇ ਵੀ ਹੈਗੇ ਨੇ ਪੈਸੇ, ਮੈਂ ਤਾਂ ਕਦੇ ਕਿਹਾ ਨਹੀਂ ਹੈਗਾ।
ਕੁਛ ਨਹੀਂ ਹੈਗਾ, ਮੈਨੂੰ ਤਾਂ ਪਤਾ ਨਹੀਂ ਹੈਗਾ ਵੀ ਉਹਦੇ ਕੋਲੇ ਹੈਗੇ ਆ ਕਿ ਨਾ।
ਤੇਰੇ ਕੋਲੇ ਅੱਡ ਹੈਗੇ ਆ ਪੈਸੇ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਮੈਂ ਤਾਂ ਕਦੇ ਬੋਲਿਆ ਨਹੀਂ ਹੈਗਾ।
ਅੱਛਾ ਜੇ ਮੇਰੇ ਕੋਲੇ ਅੱਡ ਪੈਸੇ ਨੇ ਤਾਂ ਹਰਪ੍ਰੀਤ ਕੋਲੇ ਵੀ ਬਥੇਰੇ ਆ, ਉਹ ਤੋਂ ਵੀ ਕਢਵਾ ਲਾ।
ਉਹ ਫਿਰ ਮੇਰੀ ਗੱਲ ਸੁਣੋ, ਪੈਸੇ ਤਾਂ ਰੱਖ ਲਓ, ਖਾ ਲਓ, ਪੀ ਲਓ, ਹੰਢਾ ਲਓ, ਉਹ ਖੇਤੀ ਦਾ ਆ ਨਰਮਾ ਤਾਂ ਇਕੱਠਾ ਕਰ ਲਓ, ਉਹ ਤਾਂ ਆਪਣੀ ਸਾਂਝੀ ਹੈ ਸਾਰਿਆਂ ਦੀ ਖੇਤੀ ਦਾ।
ਆਪਣੇ ਘਰੇ ਅੱਗ ਲਾਈ ਨਹੀਂ ਲੱਗਦੀ ਪੈਸੇ ਦੀ, ਸਭ ਕੁਛ ਆ। ਚਾਰ ਦਿਹਾੜੀਆਂ ਲਿਆ ਕੇ ਤੁਸੀਂ ਨਰਮਾ ਨਹੀਂ ਚਗਾ ਸਕਦੇ?
ਉਹ ਮੈਂ ਖੇਤੋਂ ਆਇਆ ਹੁਣ, ਸਾਰਾ ਨਰਮਾ ਖਰਾਬ ਕਰੀ ਜਾਂਦਾ ਨਰਮਾ ਚੁਗਣ ਵਾਲੇ। ਕੋਲੇ ਤਾਂ ਖੜਨਾ ਹੀ ਪੈਂਦਾ, ਕੋਲੇ ਆਪਣਾ ਇੱਕ ਬੰਦਾ ਵੀ ਨਹੀਂ ਖੜਦਾ। ਮੈਂ ਦੱਸ ਕੀ ਕਰਾਂ, ਉਹਨੂੰ ਪਾਣੀ ਫੜਾਵਾਂ ਕਿ ਮੈਂ ਘਰ ਦਾ ਮਾਲ ਪਸ਼ੂ ਦਾ ਨੀਰਾ?
ਚੱਲ ਕੋਈ ਨਹੀਂ ਬਾਈ, ਤੇਰੀ ਗੱਲ ਵੀ ਸਹੀ ਆ। ਚੱਲ ਭਾਈ ਨਰਮਾ ਵੀ ਚੁਗਣਾ ਹੀ ਆ ਆਪਣਾ ਘਰ ਦਾ ਗਾ, ਉਹਨੂੰ ਵੀ ਨਾਲ ਲੈ ਕੇ ਜਾ, ਮੈਂ ਤਾਂ ਫੇਰ ਜਾਊਂਗੀ, ਕੱਲੀ ਮੈਂ ਵੀ ਨਹੀਂ ਜਾਂਦੀ।
ਐਂ ਕਰੋ ਫਿਰ ਹੁਣ ਤੁਸੀਂ ਕੋਈ ਨਹੀਂ ਅੱਡੋ ਅੱਡ ਤੇ ਜਾਂਦੀ, ਸਾਰੀਆਂ ਤਿਆਰੀ ਰੱਖੋ, ਤਿੰਨਾਂ ਨੂੰ ਲੈ ਕੇ ਜਾਊਂਗਾ ਮੈਂ ਤਾਂ।
ਜੇ ਬਰਾਬਰ ਮੇਰੇ ਉਹਨਾਂ ਨਰਮਾ ਚੁਗੂਗੀ ਮੈਂ ਤਾਂ ਫੇਰ ਚੁਗੂ, ਨਹੀਂ ਮੈਂ ਨਹੀਂ ਜਾਂਦੀ, ਮੈਂ ਤਾਂ ਖੇਤੋਂ ਭੱਜ ਆਊਂਗੀ।
ਹਾਂ ਪਤਾ ਨਾਲੇ ਪਤਾ ਲੱਗ ਜੂ ਵੀ ਗੱਲਾਂ ਕਿਹੜੀਆਂ ਬਾਲੀ ਮਾਰਦੀ ਸੀ, ਨਰਮਾ ਕਿਹੜੀ ਬਾਲੀ ਚੁਗਦੀ ਐ। ਤਿਆਰੀ ਰੱਖਿਓ।
ਆਹੋ ਲੱਗ ਜੂਗਾ ਪਤਾ, ਕੋਈ ਨਹੀਂ।
ਹਾਂ, ਤੜਕੇ ਤਿੰਨਾਂ ਨੂੰ ਲੈ ਕੇ ਜਾਊਂਗਾ ਮੈਂ।
ਏਸੀ ਚੋਂ ਤਾਂ ਨਿਕਲਦੀ ਨਹੀਂ ਕਿਸੇ ਵੇਲੇ ਉਹ।
ਏਸੀ ਤਾਂ ਸਾਰਿਆਂ ਚੋਂ ਨਿਕਲਣਾ ਪਊਗਾ। ਨਾਲੇ ਆ ਜਿਹੜੀਆਂ ਚੁਗਲੀਆਂ ਤੂੰ ਕਰਦੀ ਨਾ, ਤੇਰੀ ਚੰਗੀ ਗੱਲ ਨਹੀਂ ਹੈਗੀ ਇਹ।
ਲੈ ਚੁਗਲੀਆਂ ਨੂੰ ਮੈਂ ਕਿਹੜਾ ਕਿਸੇ ਕੋਲੇ ਗੱਲ ਕਰੀ ਆ, ਮੈਂ ਤਾਂ ਮੇਰੀ ਮਾਂ ਨਾਲ ਗੱਲ ਕਰਦੀ ਸੀ। ਢਿੱਡ ਹੌਲਾ ਤਾਂ ਹੁਣ ਕਰਨਾ ਹੀ ਹੈਗਾ, ਮੈਂ ਕਿਹਦੇ ਕੋਲੇ ਗੱਲ ਕਰਾਂ? ਇਹ ਵੀ ਆ ਗਿਆ ਉਹਦੀ ਸਾਈਡ ਲੈਂਦਾਗਾ।
ਅੱਜ ਤਾਂ ਸਾਰੀਆਂ ਬੁੜੀਆਂ ਨੂੰ ਲੈ ਕੇ ਜਾਵਾਂ ਖੇਤ, ਅੱਜ ਇਹਨਾਂ ਦੀ ਲੜਾਈ ਨਿਬੇੜਾਂਗਾ। ਐ ਨਹੀਂ ਲੜਾਈ ਤਾਂ ਨਿਬੜਦੀ ਨਹੀਂ, ਕਦੇ ਨਹੀਂ ਨਿਬੜਦੀ। ਵੀ ਉਰੇ ਆ, ਤਿਆਰ ਨੇ ਹੈਗੀਆਂ ਇਹ ਸਾਰੀਆਂ?
ਹਾਂ, ਤਿਆਰ ਨੇ ਤਾਂ ਲੈ ਕੇ ਚੱਲ, ਆ ਜਾ ਇਹਨਾਂ ਨੂੰ।
ਇਹਨਾਂ ਨੂੰ ਕਹਦੇ ਆ ਜਾ, ਕਹਦੇ ਆ ਰੇੜੀ 'ਚ ਬੈਠੋ, ਕਹਦੇ ਆ ਜਾਓ।
ਆ ਜਾ ਰਾਜਵੀਰਾ,
ਐ ਨਹੀਂ ਗੱਲ ਲੋਟ ਆਉਂਦੀ, ਰੋਜ਼ ਹੀ ਕਹਿੰਦੀ ਐ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਰਾਜਵੀਰਾ ਚੱਲ ਖੇਤ ਚੱਲਣਾ,
ਕੀ ਹੋ ਗਿਆ ਬੇਬੇ?
ਅੱਜ ਕਰਦੇ ਨਾ ਨਾ ਗੱਲ।
ਲਿਆ ਇਹਨਾਂ ਨੂੰ।
ਰਾਜਵੀਰੋ ਰੇੜੀ ਤਿਆਰ ਹੈ, ਬੈਠੋ ਉਹਦੇ ਵਿੱਚ।
ਨਾ ਬਈ ਮੈਂ ਨਹੀਂ ਆਂਦੀ।
ਨਾ ਨਾ, ਸਾਰਿਆਂ ਨੂੰ ਲੈ ਕੇ ਜਾਵਾਂਗਾ ਅੱਜ।
ਚੱਲ ਚੱਲ ਸਾਰੇ ਚੱਲਾਂਗੇ, ਸਾਰੀਆਂ ਨੂੰ
ਓਹੋ
ਚੱਲ ਆ ਜਾ, ਤੂੰ ਵੀ ਆ ਜਾ,
ਲੈ ਕੇ ਚੱਲਾਂਗੇ, ਸਾਰੀਆਂ ਨੂੰ ਲੈ ਕੇ ਚੱਲਾਂਗੇ ਖੇਤ।
ਕਰਦੇ ਹੋ, ਹਰਪ੍ਰੀਤ ਨੂੰ ਲੈ ਕੇ ਆ ਬੇਬੇ।
ਇੱਧਰ ਆ ਬਾਹਰ। ਤਿਆਰ ਹੋਈ ਜਾਂਦੀ ਐ, ਲੈ ਤਿਆਰ ਹੋਣ ਨੂੰ ਕਿਹੜਾ ਵਿਆਹ ਤੇ ਜਾਣਾ ਹੈ? ਕੀ ਗੱਲਾਂ ਕਰਦੀ ਐ ਦੇਖ।
ਨਰਮਾ ਚੁਗਣ ਜਾਣਾ ਨਰਮਾ, ਚੱਲ।
ਨਾ ਕਿਵੇਂ ਰੌਲਾ ਜਿਹਾ ਪਾਈ ਜਾਂਦੇ ਹੋ ਇਕੱਠੇ ਹੋ ਕੇ?
ਰੌਲਾ ਤਾਂ ਐਂ ਪਊਗਾ, ਬਥੇਰੇ ਦਿਨ ਹੋ ਗਏ ਰੌਲਾ ਪੈਂਦੇ ਨੂੰ, ਅੱਜ ਤਾਂ ਨਿਬੜੂਗੀ ਰੌਲੇ ਦੀ।
ਖੇਤ ਚੱਲੋ, ਸਾਰੇ ਜਾਣੇ ਚੱਲਾਂਗੇ ਬਾਹਰ ਡਾ ਕੇ।
ਹਾਂ, ਸਾਰੇ ਚੱਲਾਂਗੇ, ਚਲੋ ਰੇੜੀ।
ਤੇ ਸਾਰੇ ਜਾਣੇ ਚੱਲਾਂਗੇ, ਕੰਮ ਕੌਣ ਕਰੂ ਘਰੇ?
ਕਿਸੇ ਨੇ ਨਹੀਂ ਕਰਦਾ, ਕੋਈ ਨਹੀਂ
ਕੋਈ ਨੀ, ਆ ਕੇ ਕਰ ਲਾਂਗੇ।
ਭਾਈ ਘਰ ਦੀ ਜ਼ਿੰਮੇਵਾਰੀ ਲੈ ਲੈ।
ਕੰਮ ਕਰਦਾ।
ਮੈਨੂੰ ਐਂ ਦੱਸ ਬੇਬੇ, ਆ ਕੇ ਕਰੇਂਗੀ?
ਆਹੋ, ਕਰ ਲਾਂਗੇ, ਆ ਜਾ।
ਮੈਨੂੰ ਨਾ ਕੱਲੀ ਨੂੰ ਕੰਮ ਨੂੰ ਕਿਹਾ, ਮੈਂ ਨਹੀਂ ਕਰਦੀ। ਮੈਂ ਤੈਨੂੰ ਦੱਸਾਂ ਕਿ ਤੂੰ ਬਦਲ ਜਾਵੀਂ, ਮੈਂ ਤਾਂ ਕਰਦੀ ਨਹੀਂ
ਕੱਲੀ ਮੈਂ ਵੀ ਨਹੀਂ ਕਰਦੀ, ਜੇ ਨਾਲ ਕਰੇਂਗੀ
ਮੇਰੀ ਗੱਲ ਸੁਣੋ, ਉਹ
ਕੱਲੀ, ਫਿਰ ਮੈਂ ਵੀ ਨਹੀਂ ਕਰਦੀ।
ਫੇਰ ਕਰੂੰਗੀ।
ਚੱਲ ਚੱਲ, ਉਹਦੀ ਰੇਹੜੀ 'ਚ ਬੈਠੋ, ਚਲੋ।
ਜਦੋਂ ਨਰਮਾ ਜਦੋਂ ਨਰਮਾ ਸਾਰੇ ਚੁੱਕ ਕੇ ਆਵਾਂਗੇ,
ਮੈਨੂੰ ਤਾਂ ਖਿੱਚੀ ਜਾਂਦੀ ਹੈ।
ਹਾਂ,
ਚੱਲ ਹਰਪ੍ਰੀਤ, ਚਲੋ ਰੇਹੜੀ 'ਚ ਚਲੋ।
ਸਾਰੇ ਕੰਮ ਕਰਾਂਗੇ। ਆ ਜਾਓ, ਆ ਜਾ,
ਦੇਖ ਬੇਬੇ, ਕੰਮ ਕੁੰਮ ਨਹੀਂ ਮੈਂ ਆ ਕੇ ਕਰਦੀ, ਮੈਂ ਤੈਨੂੰ ਦੱਸਾਂ ਕੰਮ ਬਾਹਰ
ਚਲੋ ਚਲੋ, ਸਾਰੇ ਜਾਣੇ ਚਲੋ ਬਾਹਰ ਨਰਮਾ ਚੁਗਣ।
ਮੈਂ ਬਾਹਰ ਤਾਂ ਲਾਇਆ ਮਾਂ,
ਚੱਲ, ਲੱਗੀ ਹੈ ਬਾਰਾਂ ਨੂੰ, ਕੁਛ ਨਹੀਂ ਆਉਂਦਾ, ਕੋਈ ਚੋਰ ਨਹੀਂ ਆਉਂਦਾ।
ਜਾ ਬਾਹਰ ਡਾ ਕੇ ਆ ਫਿਰ।
ਕਮਰਿਆਂ ਦੇ ਬਾਹਰ ਤਾਂ ਲਾਇਆ।
ਚੱਲ ਮੈਂ ਲਾਉਣੀ।
ਆ ਜਾਓ ਹੁਣ,
ਲੈ ਚੱਲ ਚੱਲ, ਆ ਜਾ। ਉਹਨੂੰ ਤਾਂ ਐਂ ਕਰਦਾ ਜਿਵੇਂ ਕਿਤੇ ਉਹ ਨਰਮਾ ਨਹੀਂ ਚੁੱਕਿਆ ਹੁੰਦਾ।
ਤੂੰ ਜੱਬ
ਬਹਿ ਜਾਓ ਕਰਾਂ ਰੇੜੀ ਦੇ ਵਿੱਚ।
ਅਰੇ ਤਾਂ ਮੈਂ ਕੀ ਜੱਬ ਕਰਤੇ?
ਸਾਰੇ ਜੇ ਪਹਿਲੀ ਵਗ ਜਾਂਦੀ, ਸਾਰੇ ਟੱਬਰ ਨੂੰ ਕਿਉਂ ਜਾਣਾ ਪੈਂਦਾ?
ਅੱਛਾ, ਮੈਂ ਵਗ ਜਾਂਦੀ, ਤੂੰ ਨਾ ਜਾਇਆ ਕਰ।
ਬੋਲ ਮਾਰ ਬੇਬੇ ਨੂੰ।
ਆ ਤੂੰ ਚੰਗੇ ਲਾ ਕੇ ਬਾਲਾਂ ਤੇ ਕਲੱਚ ਜੇ ਤੁਰੀ ਫਿਰਿਆ ਕਰ ਇੱਥੇ।
ਉਹ ਬੈਠ ਬੈਠ ਰੇੜੀ 'ਚ ਬੈਠੋ,
ਤੇ ਤੂੰ ਕਿਹੜਾ ਕੰਮ ਕਰ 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 ਤੂੰ ਪਾਉਣੀ ਆ ਤਾਂ
ਆ ਪੱਲੀ ਵਿਛਾ ਫੜ ਇਧਰੋਂ, ਪੱਲੀ ਵਿਛਾ ਇਹਦੇ ਉੱਤੇ ਬਹਿ ਤਾਂ ਜਾਵੇਂਗੀ ਹੁਣ।
ਪੱਲੀ ਵਿਛਾਓ।
ਵਿਛਾ ਲਾ ਹੁਣ ਤੂੰ ਪੱਲੀ ਵੀ ਨੀ ਵਿਛਾ ਸਕਦੀ।
ਚੱਲ ਬਹਿ ਜਾ, ਬਹਿ ਜਾ।
ਦੇਖ ਨੀ, ਕੱਲੀ ਜੀਭ ਐ ਨੀ, ਕੱਲੀ ਜੀਭ ਬੋਲਣ ਵਾਲੀ।
ਬਹਿ ਜਾਓ, ਬਹਿ ਜਾਓ। ਉਹ ਤੁਸੀਂ ਬਹਿ ਜਾਓ ਹੁਣ, ਬਥੇਰਾ ਚਿਰ ਹੋ ਗਿਆ ਲੜਾਈ ਕਰਦੀਆਂ ਨੂੰ।
ਹਾਂ, ਲੈ ਚੜੋ,
ਲੈ ਪਹਿਲਾਂ ਤੁਸੀਂ ਬੈਠੋ, ਮੈਂ ਤਾਂ ਫੇਰ ਬੈਠੂੰਗੀ।
ਲੈ ਮੈਂ ਚੱਲ।
ਬੈਠਣਾ ਤਾਂ ਪਊਗਾ, ਚੜਨਾ ਤਾਂ ਪਊਗਾ। ਦੇਖ ਲੈ, ਬੁੜੀ ਤਾਂ ਘੋੜੇ ਵਰਗੀ ਉਹ ਜਾ ਚੜੀ।
ਚੱਲ ਤੂੰ ਵੀ ਚੜ।
ਬਹਿ ਜਾ, ਬਹਿ ਜਾ, ਬਹਿ ਜਾਓ, ਬਹਿ ਜਾਓ,
ਆ ਜਾ ਹੁਣ, ਚੜ ਜਾ, ਇੱਥੇ ਘਰੀ ਖੜ ਜਾਏਂਗੀ, ਮੈਂ ਤਾਂ ਮਗਰੋਂ ਚੜੂ ਤੇਰੇ। ਚਲ
ਚੱਲ ਬੈਠ।
ਬਹਿ ਜਾ ਹੁਣ, ਲਾਰ ਨਾ ਕਰਦੀ ਕਿਤੇ।
ਲੈ, ਲਾਰ ਕਰਨ ਨੂੰ ਕੋਈ ਮੈਂ ਕਦੇ ਗੱਡੀ ਤੇ ਨਹੀਂ ਚੜੀ। ਖੜ ਜਾ ਹੁਣ, ਡੇਗਣਾ ਨਹੀਂ, ਹੌਲੀ ਕਰੀ। ਉਹ ਸਿੱਧੂ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।